ਨੀਂਦਾਂ ਮੇਰੀਆਂ।
ਜਦੋਂ ਢੋਲ ਪਾਟ ਜਾਵੇ ਉਦੋਂ ਡੱਗਾ ਵੀ ਨਹੀਂ ਰਹਿੰਦਾ, ਜਿਹੜਾ ਪਿੱਛਾ ਭੁੱਲ ਜਾਵੇ ਉਹਦਾ ਅੱਗਾ ਵੀ ਨਹੀਂ ਰਹਿੰਦਾ।
ਵਾਰ ਵੇ ਵੈਰੀਆ।
ਚਾਂਦਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ।
ਝੁੱਲੇ ਝੱਖੜ ਤੇ ਫੁੱਲ ਮੁਰਝਾਵੇ ਨਾ।
ਮੈਂ ਹਰ ਇੱਕ ਚੀਜ਼ ਦੇਖਦਾ ਕਿ ਕੈਮਰਾ ਐਂਗਲ, ਲਾਈਟਿੰਗ ਕਿੱਥੋਂ ਹੋ ਰਹੀ ਹੈ, ਬੰਦੇ ਨੇ ਕਿੰਨੇ ਸਟੈਪ ਲਏ, ਫਿਰ ਕਿੱਥੇ ਪੌਜ਼ ਹੋਇਆ, ਕਿਵੇਂ ਐਕਸਪ੍ਰੈਸ਼ਨ ਦਿੱਤਾ, ਇਹ ਸਾਰੀਆਂ ਬਾਰੀਕੀ ਦੀਆਂ ਚੀਜ਼ਾਂ ਨੇ। ਮੈਨੂੰ ਹਮੇਸ਼ਾ ਜਦੋਂ ਪੰਜਾਬ ਤਸੱਵੁਰ ਹੁੰਦਾ ਤੇ ਉਹ ਪੁਰਾਣਾ ਪੰਜਾਬ ਚੇਤੇ ਆਉਂਦਾ, ਜਿਹਦੇ ਵਿੱਚ ਮੁਲਤਾਨ, ਗੁਜਰਾਂਵਾਲਾ, ਰਾਵਲਪਿੰਡੀ, ਲਾਹੌਰ ਵੀ ਸੀਗਾ।
ਬੇਸ਼ੱਕ ਤੂੰ ਪਰਤ ਕੇ ਵੇਖਿਓ ਨਹੀਂ।
ਮਹਾਰਾਜਾ ਦਲੀਪ ਸਿੰਘ, ਇਹ ਨਾਂ ਹੈ ਪੰਜਾਬ ਦੇ ਆਖਰੀ ਮਹਾਰਾਜੇ ਦਾ, ਪਰ ਇਸ ਦਾ ਜ਼ਿਕਰ ਹੁਣ ਪੰਜਾਬ ਦੇ ਵਿਰਸੇ ਦੇ ਪੰਨਿਆਂ 'ਚ ਕਿਤੇ ਖੋ ਚੁੱਕਿਆ ਹੈ। ਹੁਣ ਇਸ ਨੂੰ ਪਰਦੇ ਤੇ, ਇਸ ਸ਼ਖਸੀਅਤ ਨੂੰ ਪਰਦੇ ਤੇ ਇੱਕ ਵਾਰ ਫੇਰ ਤੋਂ ਜੀਣ ਜਾ ਰਹੇ ਨੇ ਪੰਜਾਬ ਦੇ ਸੂਫੀ ਗਾਇਕ ਸਤਿੰਦਰ ਸਰਤਾਜ। ਇਸ ਵਕਤ ਸਾਡੇ ਨਾਲ ਨੇ। ਸਰਤਾਜ ਜੀ, welcome, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਹਿਰਾ ਜੀ ਔਰ ਸਤਿ ਸ਼੍ਰੀ ਅਕਾਲ ਸਾਰੇ ਦੇਖਣ ਵਾਲਿਆਂ ਨੂੰ।
ਦ ਬਲੈਕ ਪ੍ਰਿੰਸ ਹੁਣ ਤੁਸੀਂ ਬਣਨ ਜਾ ਰਹੇ ਹੋ ਸਿਲਵਰ ਸਕਰੀਨ ਤੇ। ਦ ਬਲੈਕ ਪ੍ਰਿੰਸ ਪੰਜਾਬ ਦੀ ਵਿਰਸੇ ਦਾ ਬਹੁਤ ਅਹਿਮ ਹਿੱਸਾ ਹੈ, ਪਰ ਮੈਨੂੰ ਨਹੀਂ ਲੱਗਦਾ ਬਹੁਤ ਲੋਕਾਂ ਨੂੰ ਇਸ ਬਾਰੇ ਕੁਝ ਪਤਾ ਹੈ ਜਾਂ ਕੁਝ ਜਾਣਕਾਰੀ ਹੈ।
ਇਹ ਫਿਲਮ ਬਣਾਉਣ ਦੀ ਮੇਰੇ ਖਿਆਲ ਵਜ੍ਹਾ ਹੀ ਇਹ ਹੈ, ਜ਼ਿਆਦਾਤਰ ਕਾਫੀ ਦੇਰ ਤੋਂ ਕੋਸ਼ਿਸ਼ਾਂ ਇਸ 'ਤੇ ਜਾਰੀ ਸੀਗੀਆਂ, ਪਰ ਬਹੁਤ ਜ਼ਿਆਦਾ ਡੀਪ ਰਿਸਰਚ ਦਾ ਟੌਪਿਕ ਸੀਗਾ ਔਰ ਬਹੁਤ ਜ਼ਿਆਦਾ ਵੱਡੇ ਬਜਟ ਦੀ ਫਿਲਮ ਸੀ। ਸੋ ਨਾਰਮਲੀ ਪੰਜਾਬੀ ਸਿਨੇਮਾ ਜਿਹੜਾ ਉਹਦੀ ਰੀਚ ਕਿਉਂਕਿ ਆਲਮੋਸਟ ਨਾਰਥ ਇੰਡੀਆ 'ਚ ਰਹਿੰਦੀ ਆ, ਜੇਕਰ ਤੁਸੀਂ ਉਹਦੇ 'ਚ ਐਜ਼ ਐਨ ਪ੍ਰੋਡਿਊਸਰ ਜਦੋਂ ਤੁਸੀਂ ਸੋਚਦੇ ਹੋ, ਸੋ ਉਹਦੇ ਉੱਤੇ ਇੰਨੇ ਵੱਡੇ ਮਿਲੀਅਨ ਡਾਲਰ ਦੀ ਲਾਗਤ ਨਾਲ ਮੇਰੇ ਖਿਆਲ ਉਹਨਾਂ ਦੀ ਪੂਰਾ ਨਹੀਂ ਹੁੰਦਾ। ਸੋ ਇਹ ਜਿਹੜਾ ਪ੍ਰੋਡਕਸ਼ਨ ਹੈ ਫਿਰ ਹਾਲੀਵੁੱਡ ਦੀ ਹੀ ਜ਼ਿੰਮੇਵਾਰੀ, ਕਿਉਂਕਿ ਦੁਨੀਆ ਦੀਆਂ ਕਾਫੀ ਬਿਹਤਰੀਨ ਫਿਲਮਾਂ ਮੇਰੇ ਖਿਆਲ 'ਚ ਉਹਨਾਂ ਨੇ ਰਿਸਰਚ ਕਰਕੇ ਬਣਾਈਆਂ। ਸੋ ਇਸ ਵਾਰੀ ਬ੍ਰਿਲਸਟੀਨ ਐਂਟਰਟੇਨਮੈਂਟ ਪਾਰਟਨਰਸ ਇੱਕ ਬਹੁਤ ਹੀ ਅਹਿਮ ਹਿੱਸਾ ਹੈ ਹਾਲੀਵੁੱਡ ਇੰਡਸਟਰੀ ਦਾ, ਬਹੁਤ ਵੱਡਾ ਹਿੱਸਾ ਹੈ ਬਲਕਿ। ਔਰ 12 ਈਅਰ ਏ ਸਲੇਵ ਜਿਹੜੀ ਲਾਸਟ ਈਅਰ ਦੀ ਆਸਕਰ ਵਿਨਿੰਗ ਮੂਵੀ ਆ, ਉਹ ਵੀ ਉਹਨਾਂ ਦਾ ਪ੍ਰੋਡਕਸ਼ਨ ਹਾਊਸ ਸੀ। ਬ੍ਰੈਡ ਪਿਟ, ਐਂਜਲੀਨਾ ਜੋਲੀ, ਹੋਰ ਬਹੁਤ ਸਾਰੇ ਦਿੱਗਜ ਫਨਕਾਰ, ਅਦਾਕਾਰ ਉਹਨਾਂ ਦੇ ਨਾਲ ਸਾਈਨਡ ਅਪ ਨੇ। ਸੋ ਉਹਨਾਂ ਨੇ ਇਹ ਉੱਦਮ ਕੀਤਾ ਔਰ ਕਾਫੀ ਦੇਰ ਤੋਂ ਉਹਨਾਂ ਨੇ ਰਿਸਰਚ ਕੀਤੀ। ਉਹਨਾਂ ਦਾ ਐਕਚੁਅਲੀ ਤੁਹਾਨੂੰ ਪਤਾ ਕ੍ਰਾਈਟੀਰੀਆ ਆਫ ਵਰਕ ਬਹੁਤ ਪ੍ਰੋਫੈਸ਼ਨਲ ਹੁੰਦਾ, ਹਰ ਇੱਕ ਚੀਜ਼ ਲਈ ਟੀਮ ਬਣੀਆਂ ਹੋਈਆਂ ਨੇ, ਹਿਸਟੋਰੀਕਲ ਆਰਟੀਫੈਕਟਸ ਦੇਖਣ ਲਈ, ਕਾਸਟਿਊਮਸ ਦੇਖਣ ਲਈ, ਉਦੋਂ ਕਾਰ ਕੀ ਸੀ, ਕੱਪੜੇ ਕਿਸ ਤਰ੍ਹਾਂ ਦੇ ਸੀ, ਬਹੁਤ ਸਾਰਾ ਰਿਸਰਚ ਹੁੰਦਾ, ਫਿਰ ਉਹਦੇ ਉੱਤੇ ਬਜਟ ਲੱਗਦਾ। ਸੋ ਕਾਫੀ ਮਿਹਨਤ ਦੇ ਨਾਲ ਉਹ ਲੱਗੇ ਹੋਏ ਨੇ ਔਰ ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਇੰਨਾ ਸਾਡੀ ਤਵਾਰੀਖ ਦਾ, ਇਤਿਹਾਸ ਦਾ, ਸਾਡੀ ਸਰਜ਼ਮੀਨ ਦਾ ਐਡਾ ਅਹਿਮ ਹਿੱਸਾ ਜਿਹੜਾ ਕਿ ਲੋਕਾਂ ਤੋਂ ਵਾਂਝਿਆ ਸੀਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਜਦੋਂ ਤੋਂ ਅਸੀਂ ਮੇਰੇ ਖਿਆਲ 'ਚ ਥੋੜ੍ਹੀ ਜਿਹੀ ਮਕਬੂਲੀਅਤ ਹਾਸਲ ਕੀਤੀ ਹੈ ਫਰੋਮ 2009, ਉਦੋਂ ਤੋਂ ਹੀ ਫਿਲਮ ਦੀਆਂ ਆਫਰਸ ਕਾਫੀ ਦੇਰ ਤੋਂ ਸੀ ਔਰ ਸਾਰੇ ਮੇਰੇ ਬਹੁਤ ਅੱਛੇ ਦੋਸਤ ਨੇ, ਚਾਹੇ ਪੰਜਾਬੀ ਫਿਲਮ ਇੰਡਸਟਰੀ ਦੇ ਡਾਇਰੈਕਟਰਸ, ਚਾਹੇ ਮੁੰਬਈ ਫਿਲਮ ਇੰਡਸਟਰੀ ਦੇ।
ਪਰ ਮੈਨੂੰ ਇਹ ਲੱਗਦਾ ਸੀ, ਮੈਂ ਕਿਹਾ ਯਾਰ ਕਿ ਉਹ ਤੁਸੀਂ ਇੱਕ ਹਲਕੇ ਜਿਹੇ ਸ਼ਾਇਰ ਹੋ, ਗਵੱਈਏ ਹੋ, ਸਟੇਜ 'ਤੇ ਗਾਉਂਦੇ, ਲੋਕ ਤੁਹਾਨੂੰ ਚੰਗਾ ਸਮਝਦੇ ਆ, ਮੈਨੂੰ ਨਹੀਂ ਲੱਗਦਾ ਕਿ ਮੈਂ ਫਿੱਟ ਹੈਗਾ ਸਿਲਵਰ ਸਕਰੀਨ ਲਈ ਖਾਸ ਤੌਰ 'ਤੇ, ਔਰ ਅਦਾਕਾਰੀ ਤਾਂ ਇੱਕ ਵੱਖਰਾ ਫਨ ਆ ਉਹ ਵੀ। ਪਰ ਇਹ ਜਦੋਂ ਕਰੈਕਟਰ ਆਇਆ ਤੇ ਮੈਨੂੰ ਇੱਕਦਮ ਲੱਗਿਆ ਕਿ ਯਾਰ ਨਹੀਂ ਨਹੀਂ, ਚਾਹੇ ਕੁਛ ਵੀ ਕਰਨਾ ਪਵੇ, ਚਾਹੇ ਅਲੱਗ ਟਾਈਮ ਕੱਢਣਾ ਪਵੇ ਸਿੱਖਣ ਦੇ ਲਈ, ਇਹ ਜ਼ਰੂਰ ਕਰਨਾ ਚਾਹੀਦਾ। ਸੋ ਇੱਕ ਮੇਰੀ ਇੱਕ ਦਿਲੀ ਸਾਂਝ ਸੀਗੀ ਇਹਦੇ ਨਾਲ, ਜਿਹਦੇ ਲਈ ਮੈਂ ਵੀ ਹੁਣ ਖੁਦ ਰਿਸਰਚ ਦਾ, ਮੈਂ ਲਾਸਟ ਈਅਰ ਜਿਹੜਾ ਲਾਸਟ ਯੂਕੇ ਟੂਰ 'ਤੇ ਗਏ ਅਸੀਂ, ਉਹਦੇ 'ਚ ਮੈਂ ਖਾਸ ਤੌਰ 'ਤੇ ਉਹਨਾਂ ਦੀ ਗ੍ਰੇਵ 'ਤੇ ਗਿਆ, ਐਲਵਰਡਨ ਹਾਲ, 22,000 ਏਕੜ ਜ਼ਮੀਨ ਸੀ ਉਹਨਾਂ ਦੀ ਉੱਥੇ, ਔਰ ਜਿਹੜੇ ਉੱਥੋਂ ਦੇ ਥੈਟਫਰਡ ਸਫਕ ਦੇ ਆਲੇ ਦੁਆਲੇ ਦੇ ਪਿੰਡ ਸੀ ਜਿੱਥੇ ਗੋਰੇ ਰਹਿੰਦੇ ਆ ਹੁਣ, ਉਹ ਜਿਹੜੇ ਉਹਨਾਂ ਦੇ ਘਰਾਂ 'ਚ ਕੰਮ ਕਰਦੇ ਸੀ, ਹੌਲੀ ਹੌਲੀ ਉਹ ਸਮਾਨ ਕੋਈ ਕਿਸੇ ਦੇ ਕੋਲ ਆ, ਕੋਈ ਕਿਸੇ ਦੇ ਕੋਲ ਆ। ਸੋ ਬਹੁਤ ਸਾਰੇ ਉੱਥੋਂ ਦੇ ਇੰਗਲਿਸ਼ ਪੰਜਾਬੀ ਜਿਹੜੇ ਬ੍ਰਿਟੇਨ 'ਚ ਰਹਿੰਦੇ ਆ, ਉਹਨਾਂ ਦੇ ਘਰਾਂ 'ਚ ਹੁਣ ਤੁਹਾਨੂੰ ਸਮਾਨ ਮਿਲ ਜਾਂਦਾ, ਜਿਵੇਂ ਜੈਕਟ ਸੀ ਜਾਂ ਕਿਸੇ ਕੋਲ ਲੋਕਟ ਆ, ਕਿਸੇ ਕੋਲ ਉਹਨਾਂ ਦੀ ਬਾਈਬਲ ਆ, ਕਿਸੇ ਕੋਲ ਗੁਟਕਾ ਸਾਹਿਬ ਆ, ਕਿਸੇ ਕੋਲ ਉਹਨਾਂ ਦੀ ਹੱਥ ਲਿਖਤ ਆ। ਸੋ ਇਹ ਸਾਰੀਆਂ ਚੀਜ਼ਾਂ ਹਾਲੇ ਵੀ ਅਵੇਲੇਬਲ ਨੇ ਔਰ ਬਹੁਤ ਜ਼ਿਆਦਾ ਪੁਰਾਣੀ ਗੱਲ ਨਹੀਂ ਹੈਗੀ। ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਾਸ ਤੌਰ 'ਤੇ ਇਸ ਬਾਰੇ ਜ਼ਿਆਦਾ ਇਲਮ ਨਹੀਂ ਆ। ਉਹਨਾਂ ਨੂੰ ਸਿਰਫ ਇਹ ਲੱਗਦਾ ਸੀਗਾ ਕਿ ਕੋਈ ਹਾਂ ਦਲੀਪ ਸਿੰਘ ਨਾਂ ਦਾ ਕੋਈ ਕਰੈਕਟਰ ਹੈਗਾ, ਇਸ ਤੋਂ ਬਾਅਦ ਉਹਨਾਂ ਨਾਲ ਕੀ ਹੋਇਆ ਜਾਂ ਉਹਨੇ ਕੀ ਕੀਤਾ, ਇਹ ਕਿਸੇ ਨੂੰ ਕੋਈ ਜ਼ਿਆਦਾ ਇਲਮ ਨਹੀਂ ਹੈਗਾ। ਸੋ ਇਸ ਕਰਕੇ ਮੇਰੇ ਖਿਆਲ 'ਚ ਬਹੁਤ ਜ਼ਿਆਦਾ ਲਾਜ਼ਮੀ ਚੀਜ਼ ਸੀਗੀ ਔਰ ਇਹ ਬਹੁਤ ਵੱਡੇ ਲੈਵਲ 'ਤੇ ਹੋ ਰਹੀ ਹੈ। ਇਸ ਗੱਲ ਦੀ ਸਾਨੂੰ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ।
ਤਾਂ ਸਰਤਾਜ, ਤੁਹਾਨੂੰ ਪਤਾ ਸੀ, ਜਿਵੇਂ ਤੁਸੀਂ ਕਿਹਾ ਕਿ ਬਹੁਤ ਜਿਹੇ ਪੰਜਾਬੀਆਂ ਨੂੰ ਨਹੀਂ ਪਤਾ ਸੀ ਜਾਂ ਨਹੀਂ ਹਾਲੇ ਵੀ ਨਹੀਂ ਪਤਾ, ਤੁਹਾਨੂੰ ਕੁਝ ਪਤਾ ਸੀ ਕਿ ਤੁਸੀਂ ਵੀ ਬਹੁਤ ਵਿਰਸੇ ਨਾਲ ਜੁੜੇ ਹੋਏ ਪੰਜਾਬੀ ਹੋ?
ਜੇ ਮੈਂ ਤੁਹਾਨੂੰ ਸਹੀ ਦੱਸਾਂ ਤੇ ਜਦੋਂ ਮੈਂ ਪਹਿਲੀ ਵਾਰ ਇੰਗਲੈਂਡ ਗਿਆ ਸੀ 2 ਅਕਤੂਬਰ 2010, ਜਦੋਂ ਮੈਂ ਉਹ ਲਿਖਿਆ ਸੀਗਾ ਕਿ ਚੜ੍ਹਦਾ ਸੂਰਜ ਵੇਖਿਆ ਜਦ ਉਤਰੇ ਯੂਕੇ, ਕਿਰਨਾਂ ਦਾ ਰੰਗ ਕੇਸਰੀ ਮੱਥੇ ਨੂੰ ਛੂਹ ਕੇ, ਇੰਗਲਿਸਤਾਨਾਂ ਵਿੱਚ ਵਸਦੀ ਸੰਗੀਤ ਦੀ ਦੁਨੀਆ, ਦੁੱਖੜੇ ਭੁੱਲ ਗਏ ਹੁਣ ਵਸਦੀ ਏ ਪ੍ਰੀਤ ਦੀ ਦੁਨੀਆ, ਜਗ੍ਹਾ ਜਗ੍ਹਾ ਤੇ ਝੰਡੇ ਗੱਡਦੇ ਸਿੰਘ ਗੁਰੂ ਕੇ, ਚੜ੍ਹਦਾ ਸੂਰਜ ਵੇਖਿਆ ਜਦ ਉਤਰੇ ਯੂਕੇ। ਉਸ ਫੇਰੀ ਦੌਰਾਨ 2010 'ਚ ਮੈਨੂੰ ਸਾਡੇ ਇੱਕ ਦੋਸਤ ਸੀ ਅਜ਼ੀਜ਼ ਬੜੇ, ਔਰ ਉਹਨਾਂ ਦਾ ਉੱਥੇ ਕਾਫੀ ਰਸੂਖ ਆ ਤੇ ਬਰਤਾਨਵੀ ਸਰਕਾਰ ਦੇ ਨਾਲ ਜਾਂ ਬ੍ਰਿਟਿਸ਼ ਇੰਪੀਰੀਅਲਿਜ਼ਮ ਦੇ ਨਾਲ ਜਾਂ ਬਕਿੰਗਮ ਪੈਲੇਸ ਦੀ ਜਿਹੜੀ ਵੀ ਫੈਮਿਲੀ ਆ ਉਹਨਾਂ ਦੇ ਨਾਲ। ਸੋ ਉਹਨਾਂ ਨੇ ਮੈਨੂੰ ਕੋਹੇਨੂਰ ਦਿਖਾਲਣ ਲੈ ਕੇ ਗਿਆ, ਜਿਹੜਾ ਸੈਂਟਰਲ ਲੰਡਨ 'ਚ ਹੁਣ ਪਿਆ ਥੇਮਸ ਨਦੀ ਦੇ ਕਿਨਾਰੇ 'ਤੇ। ਸੋ ਉਹ ਦੇਖ ਕੇ ਮੈਨੂੰ ਵੀ ਲੱਗਾ ਸੀ ਯਾਰ ਸਾਡੀ ਇੱਕ ਸਰਮਾਇਆ ਹੈ ਸਾਡੀ ਮਤਲਬ ਤਵਾਰੀਖ ਦਾ, ਸਾਡੀ ਧਰਤੀ ਦਾ। ਸੋ ਇੱਕ ਤੁਹਾਨੂੰ ਖਿੱਚ ਮਹਿਸੂਸ ਹੁੰਦੀ ਹੈ ਕਿ ਉੱਥੋਂ ਚੱਲ ਕੇ ਕਿੱਥੋਂ ਕਿੱਥੋਂ ਦਾ ਸਫ਼ਰ ਸ਼ੁਰੂ ਹੋਇਆ ਔਰ ਹੁਣ ਇਹ ਇੱਥੇ ਆ। ਬੇਸ਼ੱਕ ਪ੍ਰੀਜ਼ਰਵ ਉਹਨਾਂ ਨੇ ਰੱਖਿਆ ਹੋਇਆ, ਪਰ ਤੁਹਾਨੂੰ ਇੱਕ ਲੱਗਦਾ ਕਿ ਯਾਰ ਇਹ ਸਾਡੀ ਚੀਜ਼ ਹੈ। ਇਹਨਾਂ ਚੀਜ਼ਾਂ ਬਾਰੇ ਮੇਰੀ ਤਾਂਘ ਬੜੀ ਰਹਿੰਦੀ ਸੀ। ਇਸ ਵਾਰੀ ਵੀ ਜਦੋਂ ਅਸੀਂ ਗਏ ਫਿਰ ਤਾਂ ਅਸੀਂ ਸਪੈਸ਼ਲੀ ਉਹਨਾਂ ਦਾ ਜਿਹੜਾ ਬੇਟਾ ਅਲਬਰਟ ਆ ਉਹਦਾ ਘਰ ਸੀਗਾ, ਆਲੇ ਦੁਆਲੇ ਦੇ ਪਿੰਡ ਉਹਨਾਂ ਦੇ ਨਾਮ ਦੀ ਜਿੱਥੇ ਚਰਚ ਬਣੀ ਹੋਈ ਆ ਜਾਂ ਉਹਨਾਂ ਨੇ ਕਿਤੇ ਦਾਨ ਦਿੱਤਾ ਜਾਂ ਕੁਛ ਵੀ, ਤਾਂ ਸਾਰੀਆਂ ਚੀਜ਼ਾਂ ਐਜ਼ it is ਪਈਆਂ। ਮਹਾਰਾਣੀ ਜਿੰਦ ਕੌਰ ਦਾ ਪੱਥਰ ਪਿਆ ਔਰ ਇੱਕ ਜਿਹੜਾ ਬਹੁਤ ਪੁਰਾਣਾ ਘਰ ਸੀ ਉਹਨਾਂ ਨੇ ਮਿਊਜ਼ੀਅਮ ਦੇ ਤੌਰ 'ਤੇ ਦੇ ਦਿੱਤਾ ਕਿਸੇ ਨੂੰ, ਉੱਥੇ ਵੀ ਮੈਂ ਵਿਜ਼ਿਟ ਕੀਤਾ। ਸੋ ਇਹਨਾਂ ਕਿਉਂਕਿ ਮੇਰੀ ਪਰਸਨਲ ਜ਼ਾਤੀ ਜਦੋਂ ਵੀ ਮੈਨੂੰ ਕੋਈ ਪੁੱਛਦਾ ਤੁਹਾਨੂੰ ਸ਼ੌਕ ਕੀ ਹੈ, ਮੈਨੂੰ ਹਿਸਟਰੀ ਦਾ ਹੀ ਸ਼ੌਕ ਹੈ। ਪੁਰਾਣੀਆਂ ਇਮਾਰਤਾਂ ਮੈਨੂੰ ਚੰਗੀਆਂ ਲੱਗਦੀਆਂ, ਪੁਰਾਣੀਆਂ ਤਸਵੀਰਾਂ ਬਣੀਆਂ ਹੋਈਆਂ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਜਿਹਦੇ ਵਿੱਚ ਕੁਛ ਸਰਮਾਇਆ ਸਾਂਭਿਆ ਹੋਇਆ ਸਾਡੇ ਪਿਛੋਕੜ ਦਾ। ਸੋ ਇਹ ਇੱਕ ਬਹੁਤ ਹੀ ਅਹਿਮ ਚੀਜ਼ ਸੀਗੀ, ਇਸ ਕਰਕੇ ਮੇਰੀ ਜ਼ਿਆਦਾ ਇਸ ਚੀਜ਼ ਦੇ ਨਾਲ।
ਸਰਤਾਜ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਉਹਨਾਂ ਦੀ ਤਸਵੀਰਾਂ ਵੇਖ ਚੁੱਕੇ ਸੀ ਤੇ ਕਾਫੀ ਰਿਸਰਚ ਵੀ ਤੁਸੀਂ ਕੀਤੀ ਹੈ, ਤਾਂ ਉਸ ਟਾਈਮ ਤੁਹਾਨੂੰ ਲੱਗਿਆ ਕਿ ਮੈਂ ਇੱਕ ਦਿਨ ਸਿਲਵਰ ਸਕਰੀਨ ਤੇ ਮਹਾਰਾਜਾ ਦਲੀਪ ਸਿੰਘ ਦਾ ਕੈਰੈਕਟਰ ਪਲੇ ਕਰਾਂਗਾ?
ਹਾਂ, ਟੂ ਬੀ ਓਨੈਸਟ, ਜਦੋਂ ਪਹਿਲੀ ਵਾਰੀ ਮੈਨੂੰ ਉਹਨਾਂ ਨੇ ਬੁੱਕ ਦਿੱਤੀ ਸੀ ਇੱਕ, ਉਹ ਮੇਰੇ ਨਾਲ ਹੁਣ ਵੀ ਮੇਰੇ ਘਰ ਪਈ ਹੈ, ਤੇ ਉਹਦੀਆਂ ਜਦੋਂ ਉਹ ਕਾਫੀ ਤਸਵੀਰਾਂ ਹੈਗੀਆਂ ਉਹਦੇ 'ਚ, ਪੀਟਰ ਬੈਂਸ ਉਹਨਾਂ ਦੀ ਲਿਖੀ ਹੋਈ ਆ ਔਰ ਬਹੁਤ ਸਾਰੀ ਕਲੈਕਸ਼ਨ ਉਹਦੇ ਵਿੱਚ, ਔਰ ਉਹ ਤਸਵੀਰਾਂ ਦੇਖ ਕੇ ਮੈਨੂੰ ਕਾਫੀ ਸਾਰੇ ਲੋਕ ਕਹਿੰਦੇ ਹੁੰਦੇ ਸੀ ਤੁਹਾਡੀ ਸੂਰਤ ਉਹਨਾਂ ਨਾਲ ਮਿਲਦੀ ਹੈ, ਔਰ ਸਪੈਸ਼ਲੀ ਤੁਸੀਂ ਕਹਿ ਲਓ ਨਜ਼ਰਾਂ ਜਾਂ ਕੱਟ ਜਾਂ ਕੁਝ ਵੀ ਕਹਿ ਸਕਦੇ ਹੋ। ਤੇ ਤੁਹਾਨੂੰ ਇੱਕ ਬੜੀ ਖੁਸ਼ੀ ਇਹ ਵੀ ਜ਼ਾਹਿਰ ਹੁੰਦੀ ਹੈ ਕਿ ਪੰਜਾਬ ਦੇ ਆਖਰੀ ਬਾਦਸ਼ਾਹ ਦੇ ਨਾਲ ਤੁਹਾਡੀ ਸੂਰਤ ਮਿਲਦੀ ਹੈ।
ਜਦ ਤੁਸੀਂ ਰਿਸਰਚ ਕੀਤੀ ਹੈ, ਤੁਸੀਂ ਪੜ੍ਹਨ ਲੱਗੇ ਹੋ ਉਸ ਕਿਰਦਾਰ ਬਾਰੇ, ਤੁਹਾਨੂੰ ਆਪ 'ਚ ਕੀ ਲੱਗਦਾ ਕਿ ਤੁਹਾਡੇ ਤੇ ਮਹਾਰਾਜਾ ਦਲੀਪ ਸਿੰਘ 'ਚ ਕੋਈ ਸਿਮਿਲੈਰਿਟੀ ਹੈਗੀ ਹੈ? ਕੋਈ ਆਦਤ ਮਿਲਦੀ ਹੋਵੇ ਜਾਂ ਕੁਝ ਹੋਵੇ, ਕੋਈ ਚੀਜ਼ ਲੱਗਦੀ ਹੋਵੇ? ਕਿਉਂਕਿ ਸ਼ਹਿਜ਼ਾਦੇ ਦਾ ਹੁਣ ਤੁਸੀਂ ਵੀ ਹੋ, ਬਾਦਸ਼ਾਹ ਦਾ ਤੁਸੀਂ ਵੀ ਹੋ, ਸੂਫੀ ਬਾਦਸ਼ਾਹ।
ਆ ਨਹੀਂ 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 ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਨੂੰ ਜਿਹੜੀਆਂ ਉਹਨਾਂ ਦੀਆਂ ਜਿਵੇਂ ਜ਼ਾਤੀ ਜ਼ਿੰਦਗੀ 'ਚ ਬੰਦੇ ਦੀਆਂ ਆਦਤਾਂ ਹੁੰਦੀਆਂ, ਮੈਨੂੰ ਤਾਂ ਜਿਹੜੀ ਸਭ ਤੋਂ ਪਹਿਲੀ ਆਦਤ ਇਹ ਲੱਗਦੀ ਹੈ ਕਿ ਉਹ ਕੁਝ ਵੀ ਅੰਦਰ ਲੁਕਾ ਕੇ ਨਹੀਂ ਸੀ ਰੱਖ ਸਕਦੇ। ਮਹਾਰਾਜਾ ਦਲੀਪ ਸਿੰਘ ਦੀ ਇਹ ਸਭ ਤੋਂ ਵੱਡੀ ਕਮਜ਼ੋਰੀ ਸੀ। ਉਹ ਹਰ ਇੱਕ ਚੀਜ਼ ਜਦੋਂ ਉਹਨਾਂ ਨੂੰ ਕੋਈ ਲੱਗਦਾ ਸੀ ਕਿ ਮੈਂ ਕੁਛ ਇਹ ਸੋਚਿਆ ਵਧੀਆ ਕੀਤਾ, ਉਹ ਇਮੀਡੀਏਟ ਕਿਸੇ ਨਾ ਕਿਸੇ ਨੂੰ, ਚਾਹੇ ਉਹਨਾਂ ਦੇ ਬ੍ਰਿਟਿਸ਼ ਸਾਰੇ ਦੋਸਤ ਸੀ, ਗੋਰੇ ਦੋਸਤ ਸੀਗੇ, ਉਹਨਾਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਕੁਛ ਉਹਨਾਂ ਚੋਂ ਇਨਫਾਰਮਰ ਹੈ, ਜਿਵੇਂ ਐਡਾ ਡਗਲਸ ਔਰ ਰਸ਼ੀਅਨ ਸਪਾਈ ਸੀਗੀ ਜਾਂ ਕੁਛ ਇਹੋ ਜਿਹੇ ਕਰੈਕਟਰ ਸੀਗੇ, ਉਹਨਾਂ ਨੂੰ ਇਹ ਲੱਗਦਾ ਮੇਰੇ ਦੋਸਤ ਆ, ਉਹ ਅਸੀਂ ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਉਹ ਹਰ ਇੱਕ ਚੀਜ਼ ਜਿਵੇਂ ਦੱਸ ਦਿੰਦੇ ਸੀ। ਸੋ <laughs> ਮੈਨੂੰ ਵੀ ਲੱਗਦਾ ਕਿ ਮੈਂ ਵੀ ਤਕਰੀਬਨ ਜੋ ਕੁਛ ਵੀ ਦਿਮਾਗ 'ਚ ਆਉਂਦਾ, ਜਿੰਨਾ ਵੀ ਹੁੰਦਾ, ਦੱਸ ਦਿੰਦਾ। ਦੂਸਰਾ ਉਹ ਕਿ ਜਦੋਂ ਖੁਸ਼ ਹੁੰਦੇ ਸੀ ਬੇਇੰਤਹਾ ਖੁਸ਼ ਹੁੰਦੇ, ਜਦੋਂ ਉਦਾਸ ਹੁੰਦੇ ਸੀ ਬੇਇੰਤਹਾ ਹੁੰਦੇ ਸੀ। ਮੈਨੂੰ ਵੀ ਐਂ ਲੱਗਦਾ ਕਿ ਜਦੋਂ ਮੈਂ ਹੈਪੀ ਹਾਂ ਤੇ ਟੋਟਲ, ਜਦੋਂ ਉਹ ਥੋੜ੍ਹੇ ਜਿਹੇ ਸਲੋ ਆ ਤੇ ਟੋਟਲ ਸਲੋ ਆ।
ਅੱਛਾ, ਤਾਂ ਇਹ ਗੱਲ ਮਿਲਦੀ ਹੈ ਤੁਹਾਡੀ। ਤੇ ਹੁਣ ਜਦ ਅਸੀਂ ਤੁਹਾਨੂੰ ਪਹਿਲੇ ਵਾਰ ਪੁੱਛਿਆ ਸੀ ਕਿ ਤੁਸੀਂ ਐਕਟਿੰਗ ਕਦ ਕਰੋਗੇ, ਤੁਸੀਂ ਕਿਹਾ ਸੀ ਮੈਨੂੰ ਐਕਟਿੰਗ ਨਹੀਂ ਆਉਂਦੀ।
ਹਾਂ, ਐਕਟਿੰਗ ਤਾਂ ਵਾਕਈ ਨਹੀਂ ਆਉਂਦੀ ਆ।
ਤੇ ਹੁਣ ਕਿਵੇਂ ਸਿੱਖ ਰਹੇ ਹੋ, ਕੀ ਤਿਆਰੀ ਕਰ ਰਹੇ ਹੋ?
15 ਦਿਨ ਦੇ ਲਈ ਮੈਂ ਮੁੰਬਈ ਗਿਆ ਸੀ, ਐਕਟਿੰਗ ਸਕੂਲ ਜੁਆਇਨ ਕੀਤਾ ਔਰ KNK acting school, Kishore Namit Kapoor ਬਹੁਤ ਅਹਿਮ ਹਿੱਸਾ ਹੈ ਬਾਲੀਵੁੱਡ ਇੰਡਸਟਰੀ ਦਾ। ਬਹੁਤ ਸਾਰੇ ਅੱਜ ਦੇ ਸਟਾਰ ਉਹਨਾਂ ਦੇ ਸਟੂਡੈਂਟਸ ਨੇ, ਜਿਨ੍ਹਾਂ ਵਿੱਚੋਂ ਰਿਤਿਕ ਰੋਸ਼ਨ, ਅਜੇ ਦੇਵਗਨ, ਸੈਫ ਅਲੀ ਖਾਨ, ਪ੍ਰਿਯੰਕਾ ਚੋਪੜਾ, ਕਰੀਨਾ ਕਪੂਰ, ਜਿੰਨੇ ਮਰਜ਼ੀ ਫਿਰ ਇਸ ਨਾਮ ਲੈ ਲਓ, ਸਾਰੇ ਉਹਨਾਂ ਦੇ ਸਟੂਡੈਂਟ ਨੇ। ਸੋ ਮੇਰੀ ਖੁਸ਼ਕਿਸਮਤੀ ਤੁਸੀਂ ਇਹ ਸਮਝੋ ਕਿ ਮੈਂ ਸਿਰਫ 15 ਦਿਨ ਲਈ ਗਿਆ ਸੀ, ਅਦਰਵਾਈਜ਼ ਉਹ 2 ਤੋਂ 2.5 ਮਹੀਨੇ ਦਾ ਕੋਰਸ ਹੁੰਦਾ। ਸੋ ਉਹਨਾਂ ਨੇ ਉਹ 2.5 ਮਹੀਨੇ ਨੂੰ 15 ਦਿਨ 'ਚ ਕਰਨਾ ਸੀਗਾ, ਇਸ ਕਰਕੇ ਮੇਰੀ ਇਕੱਲੇ ਦੀ ਕਲਾਸ ਹੁੰਦੀ ਸੀ। ਕਿਸ਼ੋਰ ਸਰ ਨੇ ਇਹ ਵੀ ਕਿਹਾ, ਕਹਿੰਦੇ बेटा ज़िंदगी में पहली बार ऐसा हुआ कि सैटरडे को मैं अपने इंस्टीट्यूट आया हूँ सिर्फ तुम्हारे लिए, ਸਿਰਫ ਮੇਰੀ ਕਲਾਸ ਲੈਣ ਆਉਂਦੇ ਸੀ। ਔਰ ਬਹੁਤ ਮੁਹੱਬਤ ਨਾਲ ਉਹਨਾਂ ਨੇ ਹਰ ਇੱਕ ਚੀਜ਼ ਬਾਰੀਕੀ ਨਾਲ ਦੱਸੀ। ਪਰ ਉਹ ਕਹਿੰਦੇ ਹੁੰਦੇ ਆ ਕਿ ਗਾਲਿਬ ਦਾ ਜਿੱਦਾਂ ਸ਼ੇਰ ਹੈ ਕਿ ਆਤੀ ਹੈ ਕੋਈ ਚੀਜ਼ ਆਤੇ ਆਤੇ, ਸੋ ਪ੍ਰੈਕਟਿਸ ਨਾਲ ਆਏਗੀ। ਹੁਣ ਮੈਂ ਦੇਖਦਾ ਰਹਿੰਦਾ, ਹੁਣ ਮੈਂ ਜ਼ਿਆਦਾਤਰ, ਤੁਸੀਂ ਮੰਨਣਾ ਨਹੀਂ, ਇੰਗਲਿਸ਼ ਹਾਲੀਵੁੱਡ ਫਿਲਮਸ ਬਹੁਤ ਜ਼ਿਆਦਾ ਮੈਨੂੰ ਦੇਖਣੀਆਂ ਪੈ ਰਹੀਆਂ। ਦੇਖਦਾ ਵੀ ਮੈਨੂੰ ਹੁਣ ਸ਼ੌਕ ਵੀ ਪੈ ਗਿਆ ਕਿ ਮੈਂ ਹਰ ਇੱਕ ਚੀਜ਼ ਦੇਖਦਾ ਕਿ ਕੈਮਰਾ ਐਂਗਲ, ਲਾਈਟਿੰਗ ਕਿੱਥੋਂ ਹੋ ਰਹੀ ਆ, ਬੰਦੇ ਨੇ ਕਿੰਨੇ ਸਟੈਪ ਲਏ, ਫਿਰ ਕਿੱਥੇ ਪੌਜ਼ ਹੋਇਆ, ਕਿਵੇਂ ਐਕਸਪ੍ਰੈਸ਼ਨ ਦਿੱਤਾ। ਇਹ ਸਾਰੀਆਂ ਬਾਰੀਕੀ ਦੀਆਂ ਚੀਜ਼ਾਂ ਨੇ ਜਿਹੜੀਆਂ ਜਦੋਂ ਕਿ ਤੁਸੀਂ ਐਜ਼ ਐਨ ਆਡੀਅੰਸ ਦੇਖਦੇ ਕਦੀ ਨੋਟ ਨਹੀਂ ਕਰਦੇ। ਤੁਹਾਨੂੰ ਫਿਲਮ ਚੰਗੀ ਲੱਗਦੀ ਹੈ ਜਾਂ ਮਾੜੀ ਲੱਗਦੀ ਹੈ ਜਾਂ ਸੋ ਸੋ ਲੱਗਦੀ ਹੈ, ਪਰ ਜਦੋਂ ਤੁਸੀਂ ਮੇਕਿੰਗ ਦੇ ਨਜ਼ਰੀਏ ਨਾਲ ਦੇਖਦੇ ਆ ਤਾਂ ਤੁਸੀਂ ਹਰ ਇੱਕ ਚੀਜ਼ 'ਚ ਐਫਰਟ ਉਹਨਾਂ ਦਾ ਦੇਖਦੇ ਹੋ।
ਟੈਕਨੀਕਲ ਐਸਪੈਕਟ ਤੁਸੀਂ ਨੋਟ।
ਹਾਂ, ਫਿਰ ਤੁਸੀਂ ਸਕ੍ਰਿਪਟ ਦੀ ਬਾਰੀਕੀ ਦੇਖਦੇ ਹੋ, ਕਿਵੇਂ ਬੁਣਾਈ ਕੀਤੀ ਆ, ਫਿਰ ਐਡੀਟਿੰਗ ਦੇਖਦੇ ਹੋ, ਹਰ ਇੱਕ ਚੀਜ਼ ਬਾਰੀਕੀ ਨਾਲ। ਔਰ ਸਾਡਾ ਤੇ ਕਹਿੰਦੇ ਸਿੱਧਾ ਮੱਥਾ ਉੱਥੇ ਲੱਗਾ ਜਾ ਕੇ ਜਿਹੜਾ ਕਿ ਜਿਨ੍ਹਾਂ ਨੇ ਦੁਨੀਆ ਨੂੰ ਐਕਟਿੰਗ ਸਿਖਾਈ ਆ, ਲਿਓਨਾਰਡੋ ਡਿਕੈਪਰੀਓ, ਜਾਰਜ ਕਲੋਨੀ, ਮੈਲ ਗਿਬਸਨ, ਅਲ ਪਚੀਨੋ, ਐਸੇ ਐਸੇ ਅਦਾਕਾਰ ਜਿਨ੍ਹਾਂ ਤੋਂ ਸਾਰੀ ਬਾਲੀਵੁੱਡ ਇੰਡਸਟਰੀ, ਚਾਹੇ ਬੱਚਨ ਸਾਹਿਬ, ਚਾਹੇ ਦਲੀਪ ਸਾਹਿਬ, ਚਾਹੇ ਸ਼ਾਹਰੁਖ ਸਾਹਿਬ, ਚਾਹੇ ਇਰਫਾਨ ਜੀ, ਚਾਹੇ ਓਮਪੁਰੀ ਸਾਹਿਬ, ਨਸੀਰ ਸਾਹਿਬ ਵੀ ਉਹਨਾਂ ਦੀ ਤਾਰੀਫ ਕਰਦੇ ਆ। ਸੋ ਸਾਡੇ ਵਰਗੇ ਬੰਦਿਆਂ ਨੇ।
ਅੱਛਾ, ਇਹ ਜਿਹੜੀ ਫਿਲਮ ਹੈ ਇੰਗਲਿਸ਼ ਲੈਂਗੁਏਜ ਦੀ ਫਿਲਮ ਹੈ ਤੇ ਤੁਸੀਂ ਯੂਜੂਅਲੀ ਪੰਜਾਬੀ 'ਚ ਗੱਲਬਾਤ ਕਰਦੇ ਹੋ, ਪੰਜਾਬੀ ਹੋ, ਤਾਂ ਉਸ ਲੈਵਲ ਤੇ ਕੋਈ ਡਿਫਿਕਲਟੀ ਆਈ ਤੁਹਾਨੂੰ?
ਆਈ ਨਹੀਂ, ਆਏਗੀ, ਆਏਗੀ ਮੇਰੇ ਖਿਆਲ 'ਚ, ਕਿਉਂਕਿ
because ਹੁਣ ਤੁਹਾਨੂੰ ਡਾਇਲੌਗਸ ਮਿਲ ਗਏ ਨੇ ਤਾਂ ਤੁਸੀਂ ਪ੍ਰੈਕਟਿਸ ਕਰਦੇ ਹੋਵੋਗੇ,
ਹਾਂਜੀ, ਮੇਰੀ ਕਿਉਂਕਿ ਮਾਦਰੀ ਜ਼ੁਬਾਨ ਪੰਜਾਬੀ, ਤੁਸੀਂ ਸੋਚਦੇ, ਹੱਸਦੇ, ਰੋਂਦੇ, ਗਾਲਾਂ ਕੱਢਦੇ, ਹਰ ਇੱਕ ਚੀਜ਼ ਪੰਜਾਬੀ 'ਚ ਹੁੰਦੀ ਹੈ।
ਤਾਂ ਉਹ ਐਕਸਪ੍ਰੈਸ਼ਨਸ ਲਾਣਾ ਉਸ ਲੈਂਗੁਏਜ 'ਚ।
ਉਸ ਲੈਂਗੁਏਜ 'ਚ ਲਿਆਉਣਾ ਇਹ ਸਭ ਤੋਂ ਔਖੀ ਗੱਲ ਆ। ਖਾਸ ਤੌਰ ਤੇ ਜਿਹੜਾ ਐਕਸੈਂਟ ਉਹਨਾਂ ਦਾ ਸੀਗਾ, ਜਿਹਨੂੰ ਕੁਈਨਜ਼ ਇੰਗਲਿਸ਼ ਕਹਿੰਦੇ ਆ ਤੁਸੀਂ, ਜਿਹੜਾ ਬ੍ਰਿਟਿਸ਼ ਐਕਸੈਂਟ ਆ, ਹਾਲੇ ਬ੍ਰਿਟਿਸ਼ ਲੋਕਾਂ 'ਚ ਵੀ ਨਹੀਂ ਹੈਗਾ ਉਹ, ਜਿਹੜੇ ਸਿਰਫ ਉਸ ਦੌਰ ਦੇ ਜਿਨ੍ਹਾਂ ਨੇ ਪੜ੍ਹਿਆ ਜਾਂ ਉਸ ਦੌਰ 'ਚ ਬਕਿੰਗਮ ਪੈਲੇਸ ਦੇ ਨਜ਼ਦੀਕ ਰਹੇ ਜਾਂ ਰਾਇਲ ਫੈਮਿਲੀ ਦੇ ਨੇੜੇ ਰਹੇ, ਉਹਨਾਂ ਕੋਲ ਹੀ ਹੁੰਦਾ ਜ਼ਿਆਦਾਤਰ।
ਬਿਲਕੁਲ
ਸੋ ਉਹ ਐਕਸੈਂਟ ਫੜਨਾ ਬਹੁਤ ਮੁਸ਼ਕਿਲ ਆ। ਹਰ ਇੱਕ ਚੀਜ਼ ਬਾਰੀਕੀ ਨਾਲ, ਇੱਕ ਇੱਕ ਲਫ਼ਜ਼ ਨੂੰ। ਜਿਵੇਂ ਮੈਂ ਹੁਣ ਤੁਸੀਂ ਕਦੀ ਇੰਗਲੈਂਡ ਜਾਓ, ਤੁਸੀਂ ਜਿਹੜੇ ਉੱਥੋਂ ਦੇ ਪੰਜਾਬੀ ਆ ਉਹਨਾਂ ਦੀ ਇੰਗਲਿਸ਼ ਸਮਝਣ ਨੂੰ ਬੰਦਾ ਇੰਨਾ ਕੰਸੰਟਰੇਟ ਕਰਦਾ ਕਿ ਅੱਛਾ ਕੀ ਕਿਹਾ, ਕੀ ਕਿਹਾ। ਉਹ ਸੋ ਨੂੰ ਸਾਓ ਕਹਿਣਗੇ, ਸਟੇਜ ਨੂੰ ਸਟਾਈਜ ਕਹਿਣਗੇ। ਸੋ ਤੁਹਾਨੂੰ ਕਈ ਵਾਰੀ ਤਾਂ ਪਤਾ ਨਹੀਂ ਲੱਗਦਾ ਕਹਿ ਕੀ ਗਏ ਆ, ਤੇ ਹੁਣ ਤਾਂ ਤੁਸੀਂ ਬੋਲਣਾ ਹੀ ਉੱਦਾਂ ਹੈ ਜਿੱਦਾਂ ਤੁਹਾਨੂੰ ਸਮਝ ਨਹੀਂ ਆਉਂਦੀ। ਸੋ ਇਹ ਕਾਫੀ ਬਾਰੀਕ ਚੀਜ਼ ਤੇ ਔਖੀ ਚੀਜ਼ ਹੈ ਮੇਰੇ ਖਿਆਲ,
ਚੈਲੰਜਿੰਗ ਰਹੇਗਾ, ਨਹੀਂ?
Very very challenging, badly challenging.
ਪਰ ਮੈਨੂੰ ਲੱਗਦਾ ਥੋੜੀ ਸੌਖ ਵੀ ਹੋਏਗੀ ਤੁਹਾਨੂੰ, because ਤੁਸੀਂ ਉੱਦਾਂ ਵੀ ਟਰੈਵਲ ਬਹੁਤ ਕਰਦੇ ਹੋ ਅਬਰੋਡ, ਤੁਹਾਡੇ ਸ਼ੋਜ਼ ਹੁੰਦੇ ਨੇ ਬਹੁਤ ਬਾਹਰ, ਹੈ ਨਾ? ਤੇ ਇਹ ਵੀ ਇਲਜ਼ਾਮ ਲੱਗਦਾ ਤੁਹਾਡੇ ਤੇ ਸਰਤਾਜ ਪੰਜਾਬ 'ਚ ਘੱਟ ਰਹਿੰਦੇ ਨੇ, ਬਾਹਰ ਜ਼ਿਆਦਾ ਰਹਿੰਦੇ ਨੇ। ਇਹਦਾ ਕੀ ਕਰੀਏ, ਦੱਸੋ?
ਇਲਜ਼ਾਮ ਬਾਕਾਇਦਗੀ ਨਾਲ ਦਰੁਸਤ ਆ, ਪਰ ਮੈਂ ਇਹ ਸੋਚਦਾ ਹੁੰਦਾ ਕਿ ਜਿਹੜੇ ਪੰਜਾਬੀ ਪੰਜਾਬ ਤੋਂ ਬਾਹਰ ਰਹਿੰਦੇ ਆ, ਉਹਨਾਂ ਦੀ ਸਾਂਝ, ਨਿੱਘ, ਮੁਹੱਬਤ ਇਸ ਜ਼ਮੀਨ ਨਾਲ ਇੱਥੋਂ ਦੇ ਪੰਜਾਬੀਆਂ ਤੋਂ ਵੀ ਜ਼ਿਆਦਾ ਹੈ। ਉਹ ਚਾਹੁੰਦੇ ਹੁੰਦੇ ਕਿ ਸਾਡੀ ਜ਼ਮੀਨ ਦੀ ਗੱਲ ਕਰਨ ਵਾਲਾ ਕੋਈ ਸਾਡੇ ਕੋਲ ਆਵੇ। ਸੋ ਮੇਰੇ ਖਿਆਲ 'ਚ ਮੇਰੇ ਤੇ ਰੱਬ ਨੇ ਇਹੀ ਕਾਰਜ ਸੌਂਪਿਆ, ਮੇਰੇ ਤੇ ਇਹ ਬਖਸ਼ਿਸ਼ ਕਹਿ ਸਕਦੇ ਹਾਂ ਕਿ ਮੈਂ ਜਦੋਂ ਉੱਥੇ ਜਾਣਾ, ਹਜੂਮ ਦੇ ਹਜੂਮ, ਸੋਲਡ ਆਊਟ ਸ਼ੋਅ ਹੁੰਦੇ ਆ, ਲੋਕ ਬਜ਼ੁਰਗ, ਮੈਂ ਤੁਹਾਨੂੰ ਇਹ ਦੱਸਦਾ ਕਿ ਐਸੇ ਐਸੇ ਲੋਕ ਜਿਹੜੇ ਜ਼ਿੰਦਗੀ 'ਚ ਕਿਸੇ ਕਨਸਰਟ 'ਚ ਨਹੀਂ ਗਏ, ਉਹਨਾਂ ਨੂੰ 50-50 ਸਾਲ ਹੋ ਗਏ ਸੀ ਬਾਹਰ ਕੈਨੇਡਾ ਜਾਂ ਯੂਕੇ ਰਹਿੰਦਿਆਂ ਨੂੰ, ਉਹ ਲੋਕ ਤੁਹਾਡਿਆਂ ਕਨਸਰਟ 'ਚ ਆਉਂਦੇ ਆ। ਨਿਊ ਜਰਸੀ ਦੇ ਕਨਸਰਟ ਦੇ ਵਿੱਚ 21 ਗੁਰਦੁਆਰਿਆਂ ਦੇ ਪ੍ਰੈਜ਼ੀਡੈਂਟ ਸਾਡੇ ਕਨਸਰਟ ਸੀਗੇ। ਸੋ ਐਸੇ ਧਾਰਮਿਕ ਪ੍ਰਵਿਰਤੀ ਦੇ ਲੋਕ ਜਿਨ੍ਹਾਂ ਦਾ ਗਾਣ ਵਜਾਉਣ ਨਾਲ ਇੰਨਾ ਰਾਬਤਾ ਨਹੀਂ ਹੁੰਦਾ, ਉਹ ਵੀ ਤੁਹਾਡੀ ਮਹਿਫਿਲ 'ਚ ਆਉਂਦੇ ਆ। ਸੋ ਮੈਨੂੰ ਲੱਗਦਾ ਕਿ ਇਹ ਸਵਾਬ ਦਾ ਕੰਮ ਆ। ਜੇਕਰ ਇੱਥੋਂ ਦੇ ਪੰਜਾਬੀ ਮੈਨੂੰ ਇਜਾਜ਼ਤ ਦਿੰਦੇ ਆ ਤੇ ਮੈਂ ਉੱਥੇ ਜਾਂਦਾ ਰਹਿੰਦਾ ਤੇ ਮੈਂ ਜਾਂਦਾ ਵੀ ਰਹੂੰਗਾ। ਪਰ ਜਦੋਂ ਪੰਜਾਬ ਹੁੰਦੇ ਆ, ਇੱਥੇ ਚੱਕਰ ਇਹ ਹੈ ਕਿ ਥੋੜ੍ਹਾ ਜਿਹਾ ਜਿਹੜੇ ਪਰਸਨਲ ਗੈਦਰਿੰਗਸ ਜੇ ਹੁੰਦੀਆਂ ਜਾਂ ਪ੍ਰਾਈਵੇਟ ਫੰਕਸ਼ਨਸ ਹੁੰਦੇ, ਅਸੀਂ ਰੇਅਰਲੀ ਕਰਦੇ ਹਾਂ, ਬਹੁਤ ਘੱਟ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿੱਥੇ ਪਬਲਿਕ ਫੰਕਸ਼ਨ ਆ, ਜਿੱਥੇ ਕਿਸੇ ਚੀਜ਼ ਕਲਚਰ ਦੀ ਗੱਲ ਹੋਣੀ ਆ, ਚਾਹੇ ਕੋਈ ਐਸੋਸੀਏਸ਼ਨ ਆ, ਚਾਹੇ ਉਹ ਕਬੱਡੀ ਕੱਪ ਆ, ਪਬਲਿਕ ਪਰਫਾਰਮੈਂਸਸ ਨੂੰ ਅਸੀਂ ਜ਼ਿਆਦਾ ਉਹ ਦਿੰਦੇ ਹਾਂ। ਔਰ ਪੰਜਾਬ 'ਚ ਉਹ ਬਹੁਤ ਰੇਅਰ ਨੇ ਹੁਣ, ਖਾਸ ਤੌਰ 'ਤੇ ਜਿਹਨੂੰ ਤੁਸੀਂ ਕਹਿ ਲਓ ਕਿ ਵੈਲ ਮੈਨੇਜ ਕਨਸਰਟ। ਤੁਸੀਂ ਬੈਠ ਕੇ ਗਾਉਂਦੇ ਹੋ, ਤੁਸੀਂ ਇੱਦਾਂ ਤਾਂ ਹੋ ਨਹੀਂ ਸਕਦਾ ਕਿ ਅੱਛਾ ਅੱਜ ਕਿਤੇ ਮੇਲਾ ਲੱਗਾ ਹੋਇਆ ਤੁਸੀਂ ਜਾ ਕੇ, ਕਿਉਂਕਿ ਤੁਹਾਨੂੰ ਬਕਾਇਦਗੀ ਨਾਲ ਸਾਊਂਡ ਚੈੱਕ ਕਰਨਾ ਪੈਂਦਾ, ਤੁਹਾਡੀ ਇੱਕ ਸਟੇਜ ਲੱਗਦੀ ਆ, ਉਹਦੀ ਤਰੀਕਾ ਆ। ਸੋ ਉਹ ਕਾਫੀ ਔਖਿਆਈਆਂ ਨੇ। ਇਸ ਕਰਕੇ ਪੰਜਾਬ 'ਚ ਉਹ ਸ਼ੋਅ ਸਾਨੂੰ ਬਹੁਤ ਰੇਅਰਲੀ ਨਸੀਬ ਹੁੰਦੇ ਆ, ਬਹੁਤ ਘੱਟ ਹੁੰਦੇ ਆ। ਔਰ ਪਰ ਅਸੀਂ ਹੁਣ ਕੋਸ਼ਿਸ਼ ਕਰਾਂਗੇ। ਮੈਂ ਜ਼ਿਆਦਾਤਰ ਆਪਣੀ ਟੀਮ ਨੂੰ ਕਿਹਾ ਕਿ ਤੁਸੀਂ ਇਸ ਪੰਜਾਬ 'ਚ ਖਾਸ ਤੌਰ ਰਿਮੋਟ ਇਲਾਕੇ ਜਿੱਥੇ ਮੈਂ ਕਦੀ ਗਿਆ ਨਹੀਂ, ਜਿਵੇਂ ਗੁਰਦਾਸਪੁਰ ਇਲਾਕਾ ਹੋ ਗਿਆ, ਫਰੀਦਕੋਟ ਹੁਣ ਸ਼ਾਇਦ ਸਾਡਾ ਕਨਸਰਟ ਹੋਏਗਾ, ਅਤੇ ਮੁਕਤਸਰ ਹੋ ਗਿਆ, ਉੱਧਰੋਂ ਮਾਨਸਾ ਹੋ ਗਿਆ, ਬਠਿੰਡਾ ਕਾਫੀ ਦੇਰ ਹੋ ਗਈ, ਅੰਮ੍ਰਿਤਸਰ ਕਾਫੀ ਦੇਰ ਹੋ ਗਈ, ਐਸੇ ਐਸੇ ਇਲਾਕੇ ਜਿੱਥੇ ਸਾਨੂੰ ਗਿਆਂ ਨੂੰ ਕਾਫੀ ਕਾਫੀ ਦੇਰ ਹੋ ਚੁੱਕੀ ਹੈ। ਸੋ ਮੈਂ ਹੁਣ ਆਪ ਖੁਆਹਿਸ਼ਮੰਦ ਹਾਂ ਕਿ ਉਹਨਾਂ ਲੋਕਾਂ ਦੇ ਵਿੱਚ ਜਾਈਏ, ਆਮ ਲੋਕਾਂ 'ਚ ਜਾਈਏ, ਜਿਨ੍ਹਾਂ ਦੀ ਅਪਰੋਚ ਕਈ ਬੰਦੇ ਟਿਕਟ ਨਹੀਂ ਲੈ ਸਕਦੇ, ਕਈ ਬੰਦੇ ਦਿੱਲੀ ਤੁਹਾਡਾ ਕਨਸਰਟ ਦੇਖਣ ਨਹੀਂ ਆ ਸਕਦੇ। ਕਈ ਵਾਰੀ ਤੁਹਾਡਾ ਹੁਣ ਚੰਡੀਗੜ੍ਹ ਕਨਸਰਟ ਹੁੰਦਾ, ਟੈਗੋਰ ਥੀਏਟਰ 'ਚ ਹੁੰਦਾ, 840 ਸੀਟਸ ਨੇ ਔਰ ਇੱਥੇ ਘੱਟੋ ਘੱਟ 10,000 ਬੰਦਾ ਆਉਣ ਲਈ ਆਮਾਦਾ ਹੁੰਦਾ, ਤੁਸੀਂ ਉਹਨਾਂ ਨੂੰ ਕੀ ਜਵਾਬ ਦੇ ਸਕਦੇ ਹੋ? ਸੋ ਇਸ ਕਰਕੇ ਇੱਕ ਤਾਂ ਪੰਜਾਬ ਦੇ ਵਿੱਚ ਮੇਰੇ ਖਿਆਲ ਵੱਡੇ ਆਡੀਟੋਰੀਅਮ ਦੀ ਘਾਟ ਆ ਜਿੱਥੇ ਇਹੋ ਜਿਹੀਆਂ ਪਰਫਾਰਮੈਂਸਸ ਬਾਕਾਇਦਗੀ ਨਾਲ ਹੋ ਸਕਦੀਆਂ, ਇੱਕ ਤਾਂ ਇਹ ਵੀ ਵਜ੍ਹਾ ਹੋ ਸਕਦੀ ਹੈ। ਔਰ ਬਾਕੀ ਇਹ ਵੀ ਹੈ ਕਿ ਪਬਲਿਕ ਪਰਫਾਰਮੈਂਸਸ ਹੀ ਘੱਟ ਹੁੰਦੀਆਂ, ਜਿੱਥੇ ਹੁੰਦੀਆਂ ਉੱਥੇ ਮੇਲੇ ਵਾਂਗੂ ਹੁੰਦੀਆਂ ਔਰ ਖਰਦਮ ਜ਼ਿਆਦਾ ਹੁੰਦਾ। ਉੱਥੇ ਮੇਰੇ ਨਾਲੋਂ ਜ਼ਿਆਦਾ ਕੀ ਕਹਿੰਦੇ ਹੁੰਦੇ ਆ, ਬਿਹਤਰੀਨ ਪਰਫਾਰਮੈਂਸ ਕਰਨ ਵਾਲੇ ਜਿਹੜੇ ਉਹਨਾਂ ਲੋਕਾਂ ਦੀ ਸੈਟਿਸਫੈਕਸ਼ਨ ਕਰਵਾ ਸਕਦੇ ਆ, ਉਹ ਜ਼ਿਆਦਾ ਪਰਫਾਰਮ ਕਰਦੇ ਨੇ। ਪਰ ਅਸੀਂ ਕੋਸ਼ਿਸ਼ ਕਰਾਂਗੇ।
ਨੀਂਦਾਂ ਮੇਰੀਆਂ
ਜਦੋਂ ਢੋਲ ਪਾਟ ਜਾਵੇ ਉਦੋਂ ਡੱਗਾ ਵੀ ਨਹੀਂ ਰਹਿੰਦਾ, ਜਿਹੜਾ ਪਿੱਛਾ ਭੁੱਲ ਜਾਵੇ ਉਹਦਾ ਅੱਗਾ ਵੀ ਨਹੀਂ ਰਹਿੰਦਾ।
ਵਾਰ ਵੇ ਵੈਰੀਆ।
ਚਾਂਦਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ।
ਝੁੱਲੇ ਝੱਖੜ ਤੇ ਫੁੱਲ ਮੁਰਝਾਵੇ ਨਾ।
ਮੈਂ ਹਰ ਇੱਕ ਚੀਜ਼ ਦੇਖਦਾ ਕਿ ਕੈਮਰਾ ਐਂਗਲ, ਲਾਈਟਿੰਗ ਕਿੱਥੋਂ ਹੋ ਰਹੀ ਹੈ, ਬੰਦੇ ਨੇ ਕਿੰਨੇ ਸਟੈਪ ਲਏ, ਫਿਰ ਕਿੱਥੇ ਪੌਜ਼ ਹੋਇਆ, ਕਿਵੇਂ ਐਕਸਪ੍ਰੈਸ਼ਨ ਦਿੱਤਾ, ਇਹ ਸਾਰੀਆਂ ਬਾਰੀਕੀ ਦੀਆਂ ਚੀਜ਼ਾਂ ਨੇ। ਮੈਨੂੰ ਹਮੇਸ਼ਾ ਜਦੋਂ ਪੰਜਾਬ ਤਸੱਵੁਰ ਹੁੰਦਾ ਤੇ ਉਹ ਪੁਰਾਣਾ ਪੰਜਾਬ ਚੇਤੇ ਆਉਂਦਾ, ਜਿਹਦੇ ਵਿੱਚ ਮੁਲਤਾਨ, ਗੁਜਰਾਂਵਾਲਾ, ਰਾਵਲਪਿੰਡੀ, ਲਾਹੌਰ ਵੀ ਸੀਗਾ।
ਬੇਸ਼ੱਕ ਤੂੰ ਪਰਤ ਕੇ ਵੇਖਿਓ ਨਹੀਂ।
ਉੱਥੇ ਤਾਂ ਜਿਵੇਂ ਤੁਸੀਂ ਕਿਹਾ ਕਿ ਉੱਥੇ ਦੇ ਲੋਕੀ ਤਾਂ ਵਿਰਸੇ ਨਾਲ ਜ਼ਿਆਦਾ ਜੁੜੇ ਹੋਏ ਨੇ, ਇੱਥੇ ਦੇ ਲੋਕੀ ਥੋੜਾ ਦੂਰ ਜਾ ਰਹੇ ਨੇ, ਤੇ ਇੱਥੇ ਇਹੋ ਜਿਹੇ ਸ਼ੋਜ਼ ਦੀ ਹੋਰ ਲੋੜ ਹੈ ਸਾਨੂੰ।
ਬਿਲਕੁਲ ਤਾਹਿਰਾ, ਤੁਸੀਂ ਕਹਿ ਤਾਂ ਚੰਗੀ ਗੱਲ, ਕਿਉਂਕਿ ਜੇ ਮੈਂ ਕਹਿੰਦਾ ਫਿਰ ਇਲਜ਼ਾਮ ਆਉਣੇ ਸੀਗੇ। ਸਾਡੇ ਇੱਥੋਂ ਦੀ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਗਲੋਬਲਾਈਜੇਸ਼ਨ ਇੰਨੀ ਹੋ ਗਈ, ਇੰਟਰਨੈਟ ਦੇ ਇੰਪੈਕਟਸ ਇੰਨੇ ਜ਼ਿਆਦਾ ਹੋ ਗਏ ਆ ਕਿ ਤੁਹਾਨੂੰ ਹਰ ਇੱਕ ਚੀਜ਼ ਦੂਰ ਵਾਲੀ ਚੰਗੀ ਲੱਗਦੀ ਹੈ। ਸਾਡੀ ਸਰਜ਼ਮੀਨ ਦੀ, ਸਾਡੀ ਵਿਰਸੇ ਦੀ ਖੁਸ਼ਬੂ ਲੋਕਾਂ ਨੂੰ ਘੱਟ ਆਉਂਦੀ ਆ। ਜਦੋਂ ਤੁਸੀਂ, ਮੈਂ ਇਹਨਾਂ ਨੌਜਵਾਨਾਂ ਨੂੰ ਮੈਂ ਇਹ ਗੱਲ ਦਾਅਵਾ ਕਰ ਸਕਦਾ ਕਿ ਜਿੱਦਣ ਤੁਸੀਂ ਇੱਥੋਂ ਪਰਦੇਸ ਚਲੇ ਗਏ, ਜਿੱਦਣ ਤੁਸੀਂ ਨਿਊਜ਼ੀਲੈਂਡ, ਆਸਟ੍ਰੇਲੀਆ ਦੀ ਧਰਤੀ ਤੇ ਹਫ਼ਤਾ ਕੱਟਿਆ, ਤੁਹਾਨੂੰ ਫਿਰ ਚੰਗਾ ਲੱਗਣਾ ਪੰਜਾਬ ਬਹੁਤ ਜ਼ਿਆਦਾ ਕਿ ਯਾਰ ਇੰਨੀ ਖੁਸ਼ਹਾਲੀ, ਇੰਨੀ ਲੱਜ਼ਤ, ਇੰਨੀ ਖੁੱਲ੍ਹਦਿਲੀ, ਜਿੱਥੇ ਮਰਜ਼ੀ ਜਦੋਂ ਮਰਜ਼ੀ ਆਓ ਜਾਓ, ਔਰ ਇੰਨੀ ਵਿਰਾਸਤ ਦੀ ਅਮੀਰੀ, ਇੰਨੀ ਜ਼ੁਬਾਨ ਦੀ ਅਮੀਰੀ, ਇੰਨੀ ਕਲਚਰ ਦੀ, ਸਾਡੇ ਮਿਊਜ਼ਿਕ ਦੀ, ਸਾਡੀਆਂ ਉਹ ਕਹਿ ਲਓ ਲਿਟਰੇਚਰ ਦੀ ਖਾਸ ਤੌਰ ਤੇ। ਸੋ ਉਹ ਚੀਜ਼ ਜਦੋਂ ਦੂਰ ਹੁੰਦੀ ਹੈ ਤਾਂ ਉਹਦੀ ਅਹਿਮੀਅਤ ਸਮਝ ਆਉਂਦੀ ਹੈ, ਪਰ ਚੰਗੀ ਗੱਲ ਹੈ ਕਿ ਦੂਰ ਨਾ ਹੋਈਏ, ਇੱਥੇ ਬੈਠ ਕੇ ਇਹਦੀ ਅਹਿਮੀਅਤ ਸਮਝੀਏ ਤਾਂ ਜ਼ਿਆਦਾ ਬਿਹਤਰ ਗੱਲ ਹੈ।
ਪਰ ਸਰਤਾਜ, ਜਿਹੜੀ ਅੱਜ ਦੀ ਪੀੜ੍ਹੀ ਹੈ, ਤੁਸੀਂ ਵੀ ਅੱਜ ਦੇ ਹੀ ਗਾਇਕ ਹੋ ਤੇ ਤੁਹਾਨੂੰ ਪੰਜਾਬੀ ਗਾਇਕੀ ਦਾ ਤਾਜ ਵੀ ਮਿਲਿਆ ਰੀਸੈਂਟਲੀ, ਤੇ ਤੁਸੀਂ ਹਮੇਸ਼ਾ ਵਿਰਸੇ ਨਾਲ ਜੁੜੇ ਰਹਿੰਦੇ ਹੋ। ਇਹੋ ਜਿਹਾ ਕੀ ਹੈ ਤੁਹਾਡੇ ਅੰਦਰ ਕਿ ਤੁਹਾਨੂੰ ਹਮੇਸ਼ਾ ਵਿਰਸੇ ਨਾਲ ਜੋੜ ਕੇ ਰੱਖਦਾ ਹੈ, ਤੁਹਾਨੂੰ ਹਮੇਸ਼ਾ ਰਹਿੰਦਾ ਹੈ ਕਿ ਨਹੀਂ, ਮੈਂ ਇਹ ਕੰਮ ਜ਼ਰੂਰ ਕਰਾਂ? ਹੁਣ ਤੁਸੀਂ ਫਿਲਮ ਵੀ ਚੁਣੀ ਹੈ ਆਪਣੀ ਪਹਿਲੀ ਫਿਲਮ, ਡੈਬਿਊ ਐਕਟਿੰਗ ਫਿਲਮ, ਤਾਂ ਉਹ ਵੀ ਤੁਸੀਂ ਵਿਰਸੇ ਨਾਲ ਜੁੜੀ ਹੋਈ ਹੈ। ਤਾਂ ਤੁਸੀਂ ਦੱਸੋ ਕਿ ਸਾਡੀ ਨੌਜਵਾਨ ਪੀੜ੍ਹੀ ਵੀ ਉਸ ਤਰ੍ਹਾਂ ਸੋਚੇ ਜਾਂ ਉਸ ਤਰ੍ਹਾਂ ਜੁੜੇ।
ਮੇਰੇ ਖਿਆਲ 'ਚ ਇਹਦੇ 'ਚ ਕੋਈ ਗਿਲਾ ਵੀ ਨਹੀਂ ਹੈਗਾ ਕਿਸੇ ਦਾ ਕਿ ਜੇਕਰ ਤੁਸੀਂ ਕਲਚਰ ਨਾਲ ਤੋਂ ਪਰੇ ਹੁੰਦੇ ਹੋ, ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ ਕਈ ਵਾਰੀ। ਮੈਂ ਸਮਝਦਾ ਕਿ ਹੁਣ ਫਰਜ਼ ਕਰੋ ਜਿੰਨੇ ਇੱਥੇ ਡਾਕਟਰ ਇੰਜੀਨੀਅਰ ਬਣਦੇ ਆ, ਜਾ ਕੇ ਕੰਮ ਉਹ ਯੂਨਾਈਟਿਡ ਸਟੇਟਸ ਕਰਦੇ ਆ, ਸੋ ਉਹ ਆਪਣੀਆਂ ਜ਼ਾਤੀ ਮਜਬੂਰੀਆਂ ਹੋ ਸਕਦੀਆਂ। ਇੱਥੋਂ ਦੀ ਨੌਜਵਾਨ ਦੇ ਉੱਤੇ ਇਲਜ਼ਾਮ ਨਹੀਂ ਤੁਸੀਂ ਦੇ ਸਕਦੇ। ਐਕਚੁਅਲੀ ਉਹਨਾਂ ਦੀ ਪਰਵਰਿਸ਼ ਇਸ ਤਰ੍ਹਾਂ ਦੀ ਆ, ਉਹਨਾਂ ਨੂੰ ਜੋ ਮੁਹੱਈਆ ਹੋ ਰਿਹਾ ਉਹੀ ਕੁਝ ਉਹ ਕਰਦੇ ਆ। ਜਦੋਂ ਮੈਂ ਇਹ ਸਮਝਦਾ ਕਿ ਇਹਦੇ ਵਿੱਚ ਮੇਰੇ ਮਾਪਿਆਂ ਦਾ ਸਭ ਤੋਂ ਵੱਡਾ ਹੱਥ ਆ, ਮੇਰੀ ਦਾਦੀ ਦਾਦੇ ਦਾ, ਮੇਰੇ ਅੰਮੀ ਅੱਬਾ ਦਾ। ਜਦੋਂ ਵੀ ਹੋਇਆ ਤੁਹਾਨੂੰ ਉਹਨਾਂ ਨੇ ਗੁਰਦੁਆਰੇ ਲੈ ਕੇ ਜਾਣਾ, ਜਦੋਂ ਵੀ ਹੋਇਆ ਤੁਹਾਨੂੰ ਚੰਗੇ ਗਵੱਈਏ ਉਹਨਾਂ ਨੇ ਦੱਸਣੇ ਆ ਕਿ ਅੱਛਾ ਕਿੰਨਾ ਚੰਗਾ ਗਾਉਂਦਾ। ਸੋ ਇੱਕ ਤੁਹਾਡੇ 'ਚ, ਤੁਹਾਡੀ ਸਬਕੌਂਸ਼ੀਅਸ ਮਾਈਂਡ 'ਚ ਇੱਕ ਚੀਜ਼ ਬੈਠ ਜਾਂਦੀ ਹੈ ਕਿ ਇਹ ਚੰਗਾ, ਇਹ ਠੀਕ ਠੀਕ, ਇਹ ਮਾੜਾ, ਹੈ ਨਾ, ਉਹ ਤਿੰਨ ਚੀਜ਼ਾਂ ਬਣ ਗਈਆਂ। ਸੋ ਉਸ ਤੋਂ ਬਾਅਦ ਤੁਹਾਡੇ ਅੰਦਰ ਜੋ ਵੀ ਅਬਜ਼ਰਵ ਹੋਏਗਾ ਉਹਨੇ ਛਾਣਨਾ ਲੱਗੀ ਜਾਣਾ ਉਹਦਾ। ਸੋ ਮੈਨੂੰ ਇਹ ਲੱਗਦਾ ਕਿ ਮੇਰੀ ਪਰਵਰਿਸ਼ ਦਾ ਇਹਦੇ ਵਿੱਚ ਬਹੁਤ ਹਿੱਸਾ। ਦੂਜਾ ਇੱਕ ਮਿਜ਼ਾਜ ਹੁੰਦਾ ਹਰ ਬੰਦੇ ਦਾ, ਇੱਕ ਸੂਰਤ ਹੁੰਦੀ ਹੈ, ਇੱਕ ਸੀਰਤ ਹੁੰਦੀ ਹੈ। ਸੋ ਹਰ ਬੰਦੇ ਦੀ ਸੀਰਤ ਅਲੱਗ-ਅਲੱਗ ਆ, ਉਹਨੂੰ ਚੰਗਾ ਜੋ ਲੱਗਦਾ। ਹੁਣ ਫਰਜ਼ ਕਰੋ ਮੈਂ ਕਹਾਂ ਕਿ ਮੈਨੂੰ ਯਾਰ ਜਾਮਣੀ ਫੁੱਲ ਚੰਗੇ ਲੱਗਦੇ ਆ, ਇੱਕ ਬੰਦਾ ਕਹੂਗਾ ਯਾਰ ਮੈਨੂੰ ਤਾਂ ਗੁਲਾਬੀ ਚੰਗੇ ਲੱਗਦੇ ਆ। ਇਹਦੇ ਵਿੱਚ ਕੋਈ ਵਜ੍ਹਾ ਨਹੀਂ, ਤੁਸੀਂ ਰੀਜ਼ਨ ਨਹੀਂ ਦੱਸ ਸਕਦੇ। ਸੋ ਇਹ ਵੀ ਇੱਕ ਗੱਲ ਹੈਗੀ ਹੈ। ਸੋ ਮੈਨੂੰ ਤਵਾਰੀਖ ਇਤਿਹਾਸ ਚੰਗਾ ਲੱਗਦਾ। ਮੈਨੂੰ ਹਮੇਸ਼ਾ ਜਦੋਂ ਪੰਜਾਬ ਤਸੱਵੁਰ ਹੁੰਦਾ ਤੇ ਉਹ ਪੁਰਾਣਾ ਪੰਜਾਬ ਚੇਤੇ ਆਉਂਦਾ, ਜਿਹਦੇ ਵਿੱਚ ਮੁਲਤਾਨ, ਗੁਜਰਾਂਵਾਲਾ, ਰਾਵਲਪਿੰਡੀ, ਲਾਹੌਰ ਵੀ ਸੀਗਾ। ਮੈਨੂੰ ਉਹ ਕਲਚਰ ਚੰਗਾ ਲੱਗਦਾ, ਮੈਨੂੰ ਉਹ ਲਿਬਾਸ ਚੰਗੇ ਲੱਗਦੇ, ਇਸ ਕਰਕੇ ਤੁਸੀਂ ਮੇਰੀ ਸਟੇਜ ਦਾ ਲਿਬਾਸ ਦੇਖਦੇ ਆ ਕਿ ਉਸ ਤਰ੍ਹਾਂ ਦਾ ਹੁੰਦਾ। ਮੈਨੂੰ ਉਹ ਜ਼ੁਬਾਨ ਚੰਗੀ ਲੱਗਦੀ, ਮੈਨੂੰ ਈਰਾਨੀ ਗਹਿਣੇ ਚੰਗੇ ਲੱਗਦੇ ਆ, ਫਾਰਸੀ ਚੰਗੀ ਲੱਗਦੀ ਹੈ। ਸੋ ਇਹ ਮੇਰੀ ਜ਼ਾਤੀ ਤੌਰ 'ਤੇ ਮੇਰੀਆਂ ਖੁਆਹਿਸ਼ਮੰਦ ਕਹਿ ਸਕਦੇ ਹੋ ਮੈਂ ਇਹਨਾਂ ਚੀਜ਼ਾਂ ਲਈ, ਜਾਂ ਮੇਰੀਆਂ ਪਸੰਦ ਨਾ ਪਸੰਦ ਹੈਗੀਆਂ। ਹਰ ਬੰਦੇ ਦੀ ਇਹ ਨਹੀਂ ਹੋ ਸਕਦੀ, ਅਸੀਂ ਥੋਪ ਵੀ ਨਹੀਂ ਸਕਦੇ ਕਿਸੇ 'ਤੇ। ਪਰ ਇੰਨਾ ਜ਼ਰੂਰ ਆ ਕਿ ਜੇਕਰ ਪਰਮਾਤਮਾ ਨੇ ਤੁਹਾਨੂੰ ਇਸ ਜ਼ਮੀਨ 'ਤੇ ਪੈਦਾ ਕੀਤਾ, ਜਿਹੜੀ ਕਿ ਹਿੰਦੁਸਤਾਨ ਦਾ ਜਿਹਨੂੰ ਦਿਲ ਕਹਿੰਦੇ ਆ ਤੁਸੀਂ ਜਾਂ ਤਾਜ ਕਹਿੰਦੇ ਆ ਹਿੰਦੁਸਤਾਨ ਦਾ, ਸੋ ਸਾਨੂੰ ਇੱਕ ਗੱਲ ਦਾ ਫਖਰ ਹੋਣਾ ਚਾਹੀਦਾ ਆਪਣੀ ਜ਼ੁਬਾਨ ਦੇ ਉੱਤੇ, ਆਪਣੇ ਕਲਚਰ ਦੇ ਉੱਤੇ, ਥੋੜ੍ਹਾ ਥੋੜ੍ਹਾ ਬਹੁਤ ਜ਼ਰੂਰ ਜੁੜ ਕੇ ਰਹਿਣਾ ਚਾਹੀਦਾ, ਕਿਉਂਕਿ ਜਦੋਂ ਢੋਲ ਪਾਟ ਜਾਵੇ ਉਦੋਂ ਡੱਗਾ ਵੀ ਨਹੀਂ ਰਹਿੰਦਾ, ਜਿਹੜਾ ਪਿੱਛਾ ਭੁੱਲ ਜਾਵੇ ਉਹਦਾ ਅੱਗਾ ਵੀ ਨਹੀਂ ਰਹਿੰਦਾ।
ਤੇ ਤੁਸੀਂ ਲਿਬਾਸ ਦੀ ਗੱਲ ਕੀਤੀ ਹੈ, ਤੁਹਾਡਾ ਜਿਹੜਾ ਹਾਲ ਹੀ 'ਚ ਗਾਣਾ ਰਿਲੀਜ਼ ਹੋਇਆ ਜਲਸਾ, ਹਾਂ, ਉਸ 'ਚ ਵੀ ਤੁਸੀਂ ਪੂਰੇ ਮਤਲਬ ਟਿਪ ਟੌਪ ਫੋਰਨ ਸਟਾਈਲ ਤੁਹਾਡਾ ਲਿਬਾਸ ਹੈ।
ਜਲਸਾ।
ਯੂਜੂਲੀ ਤੁਸੀਂ ਕੁੜਤੇ ਪਜਾਮੇ 'ਚ ਨਜ਼ਰ ਆਉਂਦੇ ਹੋ। ਹਾਂ, ਤਾਂ ਉਸ ਲਿਬਾਸ, ਉਸ ਲੁੱਕ ਬਾਰੇ ਦੱਸੋ, ਉਸ ਗਾਣੇ ਬਾਰੇ ਦੱਸੋ।
ਜਲਸਾ, thank you ਤੁਸੀਂ ਉਹਦਾ ਜ਼ਿਕਰ ਕੀਤਾ। ਮੇਰਾ ਆਪਣੇ ਹਿਸਾਬ ਨਾਲ one of the finest creation ਮੈਂ ਸਮਝਦਾ ਕਿ ਜਿਹੜੀ ਪਰਮਾਤਮਾ ਨੇ ਮੈਨੂੰ ਸ਼ਾਇਰੀ ਦੀ ਆਮਦ ਦੀ ਬਖਸ਼ਿਸ਼ ਕੀਤੀ ਹੈ, ਉਹ ਮੇਰਾ ਸਭ ਤੋਂ ਇਸ ਵੇਲੇ ਪਸੰਦੀਦਾ ਗੀਤ ਹੈ। ਜੇਕਰ ਪੰਜ ਪੁਖਤਾ ਨਜ਼ਮਾਂ ਚੁਣਨੀਆਂ ਹੋਣ ਮੇਰੀਆਂ, ਤੇ ਪਹਿਲੀਆਂ ਦੋਵਾਂ ਤਿੰਨਾਂ 'ਚ ਉਹਦਾ ਸ਼ੁਮਾਰ ਹੈਗਾ। ਜਲਸਾ ਦੀ ਐਕਚੁਅਲੀ ਜਦੋਂ ਸ਼ੂਟ ਕਰਨਾ ਸੀ ਅਸੀਂ, ਉਦੋਂ ਇੰਗਲੈਂਡ ਹੀ ਸੀਗੇ। ਸੋ ਉੱਥੇ ਇੱਕ ਸਾਡੇ ਅਜ਼ੀਜ਼ ਸੀਗੇ ਜਿਨ੍ਹਾਂ ਦਾ ਉਹ ਬੈਂਡ ਸੀ ਸਾਰਾ। ਮੈਂ ਉਹਨਾਂ ਦੇ ਵੀਡੀਓਜ਼ ਦੇਖੀਆਂ, ਉਹ ਦੇਖਿਆ, ਮੈਂ ਕਿਹਾ ਯਾਰ ਇਹ ਬਹੁਤ ਖੂਬਸੂਰਤ, ਉਹ ਜੈਜ਼ ਗਾਉਂਦੇ ਆ, ਹੈਗੇ ਪੰਜਾਬੀ ਬੰਦੇ। ਮੈਂ ਕਿਹਾ ਬੜਾ ਚੰਗਾ ਕੰਮ ਕਰ ਰਹੇ ਹੋ ਤੁਸੀਂ, ਮਤਲਬ ਕਿ ਸੂਰਤ ਉਹਨਾਂ ਦੀ ਸੀਰਤ ਪੰਜਾਬੀ ਹੈ, ਦਸਤਾਰ ਸਜਾਉਂਦੇ ਨੇ, ਪਰ ਉਹਨਾਂ ਇੰਗਲਿਸ਼ ਜੈਜ਼ ਗਾਉਂਦੇ ਨੇ ਔਰ ਸਾਰੇ ਉਹਨਾਂ ਦੇ ਜਿਹੜੇ ਮਿਊਜ਼ੀਸ਼ੀਅਨ ਆ ਉਹ ਇੰਗਲਿਸ਼ ਨੇ। ਤੇ ਮੈਂ ਕਿਹਾ ਯਾਰ ਮੈਂ ਇਹਨਾਂ ਨਾਲ ਪਰਫਾਰਮ ਕਰਨਾ ਚਾਹੁੰਦਾ। ਕਹਿੰਦੇ ਨੋ ਪ੍ਰੋਬਲਮ, ਸਾਡੀ ਤਾਂ ਖੁਸ਼ਕਿਸਮਤੀ ਹੈ। ਸੋ ਉਹਨਾਂ ਨੇ ਉਹਨਾਂ ਨੂੰ ਲਿਆਂਦਾ ਤੇ ਜਿਹੜਾ ਤੁਸੀਂ ਜਲਸਾ ਦਾ ਮਿਊਜ਼ਿਕ ਸੁਣੋਗੇ ਜੇਕਰ, ਉਹਦੇ ਉੱਤੇ ਵੈਸਟਰਨ ਇੰਪੈਕਟ ਬਹੁਤ ਜ਼ਿਆਦਾ ਹੈ। ਪਾਰਟਨਰਸ ਇਨ ਰਾਈਮ ਕਵੈਂਟਰੀ ਇੰਗਲੈਂਡ ਹੀ ਰਹਿੰਦੇ ਨੇ, ਬਰਮਿੰਘਮ ਦੇ ਨਾਲ। ਖੁਦਾ ਦੀ ਅਲਾਮਤ ਆ ਕਿ ਇੰਨੀ ਬਿਹਤਰੀਨ ਉਹ ਨਜ਼ਮ ਰਚੀ ਗਈ, ਮੇਰੇ ਖਿਆਲ ਘੰਟੇ ਡੇਢ ਘੰਟੇ 'ਚ, ਕਿ ਚਾਨਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ, ਰਿਸ਼ਮਾ ਨੇ ਦੂਧੀਆ ਜਿਹੀ ਪਾਈ ਸੀ ਪੋਸ਼ਾਕ।
ਤੁਸੀਂ ਗਾ ਕੇ ਸੁਣਾ ਦਿਓ, ਉਹ ਜ਼ਿਆਦਾ ਖੂਬਸੂਰਤ ਲੱਗੂਗਾ।
ਚਾਨਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ, ਰਿਸ਼ਮਾ ਨੇ, ਰਿਸ਼ਮਾ ਨੇ, ਓ ਰਿਸ਼ਮਾ ਨੇ ਦੂਧੀਆ ਜਿਹੀ ਪਾਈ ਸੀ ਪੋਸ਼ਾਕ, ਮਾਰੀ ਤਾਰਿਆਂ ਨੂੰ ਹਾਕ, ਉਹ ਤਾਂ ਹੋਰ ਹੀ ਜਹਾਨ ਸੀ। ਹੁਣ ਸਾਡਾ ਇਹ ਬਾਗ ਆ, ਇਹਨੂੰ ਅਸੀਂ ਫਿਰਦੌਸ ਬਾਗ ਕਹਿੰਦੇ ਆ। ਮੈਂ ਕਈ ਵਾਰੀ ਸਵੇਰੇ ਸਵੇਰੇ ਇੱਥੇ ਆਉਣਾ, ਇੱਥੇ ਪਾਣੀ ਦੀਆਂ ਤਰੇਲ ਦੀਆਂ ਤੁਪਕਾਂ ਬੂੰਦਾਂ ਹੁੰਦੀਆਂ, ਮੇਰੇ ਖਿਆਲ ਉਹ ਤਸੱਵੁਰ ਸੀਗੀਆਂ ਉਹਦੀ ਕੀ ਬਣਿਆ, ਰੁੱਖਾਂ ਥੱਲੇ ਡਿੱਗੇ ਪਏ ਸੀ ਹੋ ਕੇ ਲੱਟ ਬੋਰੇ ਜੀ, ਸ਼ਰਾਬੀ ਹੋ ਗਏ ਭੌਰੇ ਪੀ ਕੇ ਤੁਪਕਾ ਤਰੇਲ ਦਾ, ਸ਼ੋਖ ਜਿਹੀਆਂ ਸ਼ੋਖ ਜਿਹੀਆਂ ਹਾਂ ਸ਼ੋਖ ਜਿਹੀਆਂ ਮਹਿਕਾਂ ਨੇ ਫੇਰ ਆ ਕੇ ਸਮਝਾਇਆ, ਸੁਰਖਾਬ ਨੂੰ ਬੁਲਾਇਆ ਜੋ ਤਰੀਕਾ ਦੱਸੇ ਮੇਲ ਦਾ। ਸੋ ਇੱਦਾਂ ਇਹ ਮੇਰੇ ਖਿਆਲ ਬਿਹਤਰੀਨ ਨਜ਼ਮ ਬਣ ਗਈ ਔਰ ਉਹਨਾਂ ਦੇ ਉੱਤੇ ਹੋਰ ਵੀ ਉਸ 'ਤੇ ਉਹਨਾਂ ਨੂੰ ਵੀ ਬਹੁਤ ਪਸੰਦ ਆਈ, ਉਹਨਾਂ ਨੇ ਹੋਰ ਜ਼ਿਆਦਾ ਉੱਤੇ ਕੰਮ ਕੀਤਾ ਮਿਊਜ਼ਿਕ 'ਤੇ। ਅਸੀਂ ਕਿਹਾ ਅਸੀਂ ਜੋ ਗਾਉਣਾ ਸੀ ਲਿਖਣਾ ਸੀ ਗਾ ਤਾ, ਬਾਕੀ ਤੁਹਾਡੀ ਜ਼ਿੰਮੇਵਾਰੀ ਹੈ। ਉਹਨਾਂ ਨੇ ਉਹਦਾ ਮਿਊਜ਼ਿਕ ਬਣਾ ਕੇ ਭੇਜਿਆ। ਪਹਿਲੀ ਵਾਰੀ ਸਾਨੂੰ ਇੱਕ ਵਾਰੀ ਝਟਕਾ ਲੱਗਾ ਸੀ, ਮੈਂ ਕਿਹਾ ਓ ਮਾਈ ਗੋਡ, ਇਹ ਲੋਕ ਕੀ ਕਹਿਣਗੇ, ਸਰਤਾਜ ਨੇ ਕੀ ਕੀਤਾ। ਪਰ ਉਹਨਾਂ ਨੇ ਕਿਹਾ ਕਿ ਪਰ ਨਹੀਂ, ਤੁਸੀਂ ਸਾਡੇ 'ਤੇ ਯਕੀਨ ਰੱਖੋ, ਸ਼ਾਇਦ ਲੋਕਾਂ ਨੂੰ ਚੰਗਾ ਲੱਗੇ, ਕਿਉਂਕਿ ਯੰਗਸਟਰਸ ਕਹਿੰਦੇ ਤੁਹਾਨੂੰ ਸੁਣਦੇ ਹੈਗੇ ਆ, ਪਰ ਉਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਕੈਚੀ ਮਿਊਜ਼ਿਕ ਚਾਹੀਦਾ ਹੁੰਦਾ ਜਿਹਦੇ ਕਰਕੇ ਸ਼ਾਇਦ ਤੁਹਾਡੇ ਹੋਰ ਨਜ਼ਦੀਕ ਹੋਣ। ਮੈਂ ਉਹਨਾਂ ਦੀ ਗੱਲ ਮੰਨੀ ਔਰ ਮੈਨੂੰ ਲੱਗਦਾ ਕਿ ਸਾਰੇ ਪਾਸੇ 1-2% ਨੂੰ ਛੱਡ ਕੇ ਜਿਹਨੂੰ ਇਸ ਚੀਜ਼ 'ਤੇ ਇਤਰਾਜ਼ ਵੀ ਆ ਕਿ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਮੈਂ ਉਹਨਾਂ ਤੋਂ ਗੁਸਤਾਖੀ ਮਾਫੀ ਚਾਹੁੰਦਾ, ਪਰ ਅਸੀਂ ਇੱਕ ਐਕਸਪੈਰੀਮੈਂਟ ਕੀਤਾ ਸੀ ਜਿਹੜਾ ਕਾਫੀ ਕਾਮਯਾਬ ਰਿਹਾ ਔਰ ਉਹਦੀ ਵੀਡੀਓ ਇਸੇ ਕਰਕੇ ਇੱਦਾਂ ਦੀ ਕੀਤੀ ਕਿਉਂਕਿ ਉਹਦੀ ਲੁੱਕ ਗਾਣੇ ਦੀ ਇਸ ਤਰ੍ਹਾਂ ਦੀ ਹੀ ਹੈ, ਜ਼ਰੂਰੀ ਹੈ।
ਕੰਟੈਂਪਰੇਰੀ ਜੋ ਲੁੱਕ ਹੈ ਬੜੀ। ਹਾਂਜੀ,
ਸੋ ਅਸੀਂ ਉਹ ਸ਼ੂਟ ਕੀਤਾ ਤੇ ਮੇਰੇ ਸ਼ਾਇਦ ਉਹ ਵੀ ਲੋਕਾਂ ਨੂੰ ਚੰਗਾ ਲੱਗਿਆ ਵੀਡੀਓ ਵੀ ਉਹਦਾ।
ਹੋ ਤੂੰ ਕਹੇ ਤਾਂ ਛਿਪ ਜਾਂਦਾ, ਤੂੰ ਕਹੇ ਤਾਂ ਚੜ ਜਾਂਦਾ।
ਉਹਦਾ ਤੇ ਅਸੀਂ ਐਸੇ ਖੂਬਸੂਰਤ ਗਾਣੇ ਤੇ ਇੰਟਰਵਿਊ ਖਤਮ ਕਰ ਦੇਣਾ ਸੀ, ਬਟ ਇੱਕ ਛੋਟਾ ਜਿਹਾ ਤੁਹਾਡੇ ਨਾਲ ਕੁਇਜ਼ ਜਿਹਾ ਰਹਿ ਗਿਆ ਮਹਾਰਾਜਾ ਦਲੀਪ ਸਿੰਘ ਬਾਰੇ। ਵੇਖਦੇ ਤੁਹਾਨੂੰ ਕਿੰਨਾ ਕੁ ਪਤਾ। ਵੈਸੇ ਤਾਂ ਮੇਰੇ ਕੁਐਸਚਨਸ ਬਹੁਤ ਸਿੰਪਲ ਨੇ, ਮੈਨੂੰ ਸ਼ੋਰ ਹੈ ਕਿ ਤੁਹਾਨੂੰ ਆਨਸਰਸ ਆਉਂਦੇ ਹੋਣੇ।
I don't think so. ਇਹ ਚਲੋ ਠੀਕ ਹੈ।
ਠੀਕ ਹੈ, ਤੇ ਸਭ ਤੋਂ ਪਹਿਲਾਂ ਇਹ ਦੱਸੋ ਕਿ ਉਹਨਾਂ ਦੀ ਬਰਥ ਐਨੀਵਰਸਰੀ ਤੇ ਡੈਥ ਐਨੀਵਰਸਰੀ।
ਇਹਦੇ 'ਚ ਵੀ ਥੋੜ੍ਹਾ ਜਿਹਾ ਕੰਫਲਿਕਟ ਹੈਗਾ। ਜਿਹੜੀ ਮੈਂ ਆਪਣੇ ਫੈਨ ਪੇਜ ਤੇ ਵੀ ਸ਼ੇਅਰ ਕੀਤੀ ਸੀ 4th of September, ਉਹ ਇਸ ਕਰਕੇ ਕੀਤੀ ਸੀ ਕਿ ਜਦੋਂ ਮੈਂ ਸਫਕ ਥੈਟਫਰਡ 'ਚ ਉਹਨਾਂ ਦੀ ਗ੍ਰੇਵ ਤੇ ਗਿਆ, ਐਲਵਰਨ ਹਾਲ ਦੇ ਬਾਹਰਲੇ ਪਾਸੇ ਚਰਚ ਬਣੀ ਹੋਈ ਹੈ ਉਹਨਾਂ ਦੀ ਯਾਦ 'ਚ, ਉਹਨਾਂ ਨੇ ਆਪ ਹੀ ਬਣਾਈ ਸੀ ਸ਼ਾਇਦ। ਉੱਥੇ ਗ੍ਰੇਵ ਯਾਰਡ ਆ ਜਿੱਥੇ ਉਹਨਾਂ ਦੀ ਸਾਰੀ ਫੈਮਿਲੀ ਮੇਰੇ ਖਿਆਲ ਬਰੀਡ ਆ। ਉੱਥੇ ਜਿਹੜੀ ਲਿਖੀ ਆ, ਉੱਥੇ ਲਿਖਿਆ ਹੋਇਆ Maharaja of Lahore born in 4th of September 1838 in Lahore ਤੇ died in Paris on 22nd of October 1893.
ਬਿਲਕੁਲ ਜੀ, ਕਰੈਕਟ ਹੈ। ਉਹਨਾਂ ਦੀ ਮਾਤਾ ਦਾ ਕੀ ਨਾਂ ਸੀ?
ਮਹਾਰਾਣੀ ਜਿੰਦ ਕੌਰ, ਆਬਵੀਅਸਲੀ ਇਹ ਤਾਂ ਬੜਾ ਆਸਾਨ ਹੈ। ਮਹਾਰਾਣੀ ਜਿੰਦ ਕੌਰ ਦੀ ਜ਼ਿੰਦਗੀ ਉਹਦੇ 'ਚ ਬਿਆਨਦਾਰੀ ਹੈ। ਮੈਂ ਹਲੇ ਤੁਹਾਨੂੰ ਰਿਵੀਲ ਨਹੀਂ ਕਰਦਾ, ਪਰ ਉਹਦੇ 'ਚ ਬਹੁਤ ਹੀ ਬਿਹਤਰੀਨ ਅਦਾਕਾਰਾ ਮਹਾਰਾਣੀ ਜਿੰਦ ਕੌਰ ਪਰਫਾਰਮ ਕਰਨ ਜਾ ਰਹੀ ਹੈ। ਹਲੇ ਉਹਨਾਂ ਨਾਲ ਗੱਲ ਹੋ ਗਈ ਹੈ, ਸਿਰਫ ਸਾਈਨ ਨਹੀਂ ਹੋਏ ਉਹਨਾਂ ਦੇ।
ਅੱਛਾ, ਇਹ ਦੱਸ ਦਿਓ ਬਾਲੀਵੁੱਡ ਦੀ ਹੈ, ਪਾਲੀਵੁੱਡ ਦੀ ਹੈ, ਹਾਲੀਵੁੱਡ ਦੀ ਹੈ, ਕਿੱਥੋਂ ਦੀ ਹੈ?
ਨੋ, ਕਿਉਂਕਿ ਮਹਾਰਾਣੀ ਜਿੰਦ ਕੌਰ ਆਬਵੀਅਸ ਹੈ, ਬਰਾਊਨ ਪੀਪਲ, ਸਾਡੇ ਜਿਹੜਾ ਏਸ਼ੀਅਨ ਕਹਿ ਲਓ ਜਾਂ ਈਸਟ ਕਹਿ ਲਓ, ਸੋ ਉਹ ਉਹਨਾਂ ਨੂੰ ਜਾਂ ਤਾਂ ਜਿਹੜੇ ਲਾਸ ਏਂਜਲਸ ਹਾਲੀਵੁੱਡ 'ਚ ਕੰਮ ਕਰਦੇ ਪਰ ਇੰਡੀਅਨ ਰੀਜਨ ਦੇ ਲੋਕ ਆ, ਉਹ ਲੈਣੇ ਪੈਣੇ ਸੀ ਜਾਂ ਬ੍ਰਿਟਿਸ਼ ਲੈਣੇ ਪੈਣੇ ਸੀ। ਪਰ ਉਹਨਾਂ ਲੋਕਾਂ ਦੀ ਪ੍ਰੋਬਲਮ ਕਿ ਉਹਨਾਂ ਦੀ ਉਰਦੂ ਨੁਮਾ ਪੰਜਾਬੀ ਵਿੱਚ ਉਨੀ ਪੁਖਤਗੀ ਨਹੀਂ ਹੈ। ਸੋ ਉਹਨਾਂ ਨੇ ਮੈਂ ਵੀ ਸੁਜੈਸਟ ਕੀਤਾ ਸੀ, ਅਲਟੀਮੇਟ ਡਿਸੀਜਨ ਬ੍ਰਿਸਟਨ ਐਂਟਰਟੇਨਮੈਂਟ ਪਾਰਟਨਰ ਦਾ ਹੈ, ਪਰ ਉਹ ਕਈ ਵਾਰੀ ਮੇਰੇ ਤੋਂ ਵੀ ਪੁੱਛ ਲੈਂਦੇ ਆ। ਸੋ ਮੈਂ ਜੋ ਸੁਜੈਸਟ ਕੀਤਾ, ਉਹਨਾਂ ਨੇ ਉਸ ਤੇ ਹਾਮੀ ਭਰਤੀ ਹੈ। ਉਹ ਬਾਲੀਵੁੱਡ ਦੀ ਬਹੁਤ ਜ਼ਿਆਦਾ ਬਿਹਤਰੀਨ ਅਦਾਕਾਰਾ।
ਚਲੋ ਜੀ, ਠੀਕ ਹੈ। ਤੁਸੀਂ ਨਾਂ ਦੱਸੋਗੇ?
ਆ ਹਾਲੇ ਨਹੀਂ, ਜੇ ਜਿੱਦਣ ਉਹ ਲੌਕ ਹੋ ਗਿਆ ਫਿਰ ਤੁਹਾਨੂੰ ਰਿਵੀਲ ਕਰਦੇ
ਅੱਛਾ, ਠੀਕ ਹੈ। ਤੇ ਉਹਨਾਂ ਨੂੰ, ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੇ ਕਦ, ਕਿੰਨੀ ਉਮਰ 'ਚ ਬਿਠਾਇਆ ਗਿਆ ਸੀ?
ਹਾਂ। ਮੇਰੇ ਖਿਆਲ 'ਚ 7 ਸਾਲ ਦੀ ਏਜ ਸੀ ਉਹਨਾਂ ਦੀ, 5 ਤੋਂ 7 ਸਾਲ ਦੇ ਵਿੱਚ ਵਿੱਚ। ਤੇ ਜਦੋਂ ਮੈਨੂੰ ਗੱਦੀ ਤੇ ਬਿਠਾਉਣ ਨਾਲੋਂ ਜਿਹੜੀ ਅਹਿਮ ਜ਼ਿਆਦਾ ਚੀਜ਼ ਜ਼ਰੂਰੀ ਹੈ ਕਿ ਉਸ ਵੇਲੇ ਜਿਹੜਾ ਖਾਲਸਾ ਰਾਜ ਸੀ, ਉਹਦੇ ਵਿੱਚ ਜਿਹੜੀ ਖੂਨ ਦੀ ਹੋਲੀ ਖੇਡੀ ਜਾਂਦੀ ਸੀ ਕਿ ਤੁਸੀਂ ਦੇਖੋ ਕਿ ਇੱਕ ਇੱਕ ਕਰਕੇ ਉਹਨਾਂ ਦੇ ਜਿਹੜੇ ਚਾਹੇ ਸ਼ੇਰ ਸਿੰਘ ਨੇ, ਚਾਹੇ ਨੌ ਨਿਹਾਲ ਸਿੰਘ ਨੇ, ਚਾਹੇ ਜਿੰਨੇ ਵੀ ਆ, ਉਹ ਗੱਦੀ ਤੋਂ ਉਤਾਰੇ ਗਏ ਜਾਂ ਉਹਨਾਂ ਦੇ ਕਤਲ ਹੋਏ। ਸੋ ਇਹ ਕਤਲੋ ਗਾਰਤ ਬਹੁਤ ਜ਼ਿਆਦਾ ਵੱਡੇ ਦਰਜੇ ਤੇ ਹੋਈ ਸੀ, ਜਿਹਨੂੰ ਮਤਲਬ ਕਿ ਮੈਨੂੰ ਲੱਗਦਾ ਸਿਲਵਰ ਸਕਰੀਨ ਤੇ ਦਿਖਾਉਣਾ ਵੀ ਬੜਾ ਮੁਸ਼ਕਿਲ ਗੱਲ ਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੀ ਇਤਿਹਾਸ ਬਿਆਨਦਾਰੀ ਕਰ ਸਕਦੇ ਹਾਂ।
5 ਸਾਲ ਦੀ ਉਮਰ 'ਚ।
5 ਸਾਲ ਦੀ ਸੀ।
ਹਾਂਜੀ।
ਤੇ ਉਹਨਾਂ ਦੀ ਮੈਰਿਜ ਬਾਰੇ ਤੇ ਬੱਚਿਆਂ ਬਾਰੇ ਕੀ ਕਹੋਗੇ? ਕਿੰਨੇ ਵਿਆਹ ਹੋਏ ਸੀ ਤੇ ਕਿੰਨੇ ਬੱਚੇ ਸੀ?
<laughs> ਵੈਸੇ ਪੰਜ ਬੱਚੇ ਮੰਨੇ ਜਾਂਦੇ ਆ। ਐਡਾ ਡਗਲਸ ਨਾਲ ਉਹਨਾਂ ਦੀ ਸੈਕੰਡ ਮੈਰਿਜ ਕਹੀ ਵੀ ਜਾਂਦੀ ਹੈ, ਜਾਂ ਕਹਿੰਦੇ ਸੀ ਮਿਸਟਰੈਸ ਸੀਗੀ, ਜਿਹੜੀ ਰਸ਼ੀਅਨ ਸਪਾਈ ਸੀ ਬੇਸਿਕਲੀ, ਪਰ ਜਿਹੜਾ ਦਰਅਸਲ ਉਹਨਾਂ ਦੀ ਸ਼ਾਦੀ ਹੋਈ ਹੈ ਬਾਂਬਾ ਮੁੱਲਰ ਦੇ ਨਾਲ।
ਅੱਛਾ, ਆਖਰੀ ਸਵਾਲ, ਤੇ ਇਸ ਦਾ ਜਵਾਬ ਮੈਨੂੰ ਵੀ ਨਹੀਂ ਪਤਾ, I hope ਤੁਸੀਂ ਮੇਰੀ ਕੁਐਰੀ ਕਲੀਅਰ ਕਰ ਦਿਓ। ਉਹਨਾਂ ਨੂੰ ਦ ਬਲੈਕ ਪ੍ਰਿੰਸ ਕਿਉਂ ਕਿਹਾ ਜਾਂਦਾ ਸੀ?
ਐਕਚੁਅਲੀ ਕੁਈਨ ਐਲਿਜ਼ਾਬੈਥ ਉਹਨਾਂ ਨੂੰ ਮਾਈ ਬਲੈਕ ਪ੍ਰਿੰਸ ਕਹਿੰਦੀ ਸੀਗੀ। ਇਹ ਉਹਨਾਂ ਦੇ ਸਭ ਤੋਂ ਫੇਵਰੇਟ ਸ਼ਹਿਜ਼ਾਦੇ ਸੀ ਕਿ ਹਿੰਦੁਸਤਾਨ ਤੋਂ ਬਹੁਤ ਸਾਰੇ ਲੋਕਾਂ ਨੂੰ ਬ੍ਰਿਟਿਸ਼ ਲੈ ਕੇ ਗਏ ਸੀ, ਲੇਕਿਨ ਚੈਂਬਰ ਆਫ ਪ੍ਰਿੰਸਸ ਦੇ ਇਹ ਪ੍ਰੈਜ਼ੀਡੈਂਟ ਹੁੰਦੇ ਸੀਗੇ। ਬਕਿੰਗਮ ਪੈਲੇਸ 'ਚ ਉਹਨਾਂ ਦੇ ਗਏ, ਉਹ ਕੁਈਨ ਦੇ ਬਹੁਤ ਜ਼ਿਆਦਾ ਨਜ਼ਦੀਕ ਹੁੰਦੇ ਸੀ, ਉਹਨਾਂ ਦੇ ਰੂਮ 'ਚ ਖੇਲਣਾ। ਉਹਨਾਂ ਨੇ ਉਹ ਜਿਹੜੀ ਉਹਨਾਂ ਦੀ ਸਭ ਤੋਂ ਫੇਮਸ ਪੇਂਟਿੰਗ ਆ, ਜਿੱਥੇ ਉਹ ਸ਼ਮਸ਼ੀਰ ਫੜ ਕੇ ਖੜੇ ਨੇ, ਉਹ ਕੁਈਨ ਨੇ ਖੁਦ ਸਾਹਮਣੇ ਬੈਠ ਕੇ ਪੇਂਟ ਕਰਵਾਈ ਸੀ। ਉਹ ਮੇਰੇ ਖਿਆਲ ਫ੍ਰੈਂਚ ਕੋਈ ਪੇਂਟਰ ਸੀਗਾ।
ਠੀਕ ਹੈ ਜੀ ਸਰਤਾਜ, ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਬਹੁਤ ਚੰਗਾ ਲੱਗਿਆ, ਬਹੁਤ ਕੁਝ ਜਾਣਨ ਨੂੰ ਮਿਲਿਆ ਮਹਾਰਾਜਾ ਦਲੀਪ ਸਿੰਘ ਬਾਰੇ, ਤੇ ਉਮੀਦ ਹੈ ਇਸ ਕਿਰਦਾਰ ਨੂੰ ਤੁਸੀਂ ਉਨੀ ਸੱਚਾਈ ਤੇ ਲਗਨ ਨਾਲ ਪਰਦੇ ਤੇ ਪੇਸ਼ ਕਰੋ ਜਿਵੇਂ ਤੁਸੀਂ ਆਪਣੇ ਬਾਕੀ ਗੀਤਾਂ 'ਚ ਆਪਣੀ ਰੂਹ ਪਾਉਂਦੇ ਹੋ।
Thank you.
ਸਤਿ ਸ਼੍ਰੀ ਅਕਾਲ ਜੀ, thank you so
Thank you. ਸਤਿ ਸ਼੍ਰੀ ਅਕਾਲ।
Tahira Waseem, ABP Sanjha, Chandigarh.
ਨੀਂਦਾਂ ਮੇਰੀਆਂ।
ਜਦੋਂ ਢੋਲ ਪਾਟ ਜਾਵੇ ਉਦੋਂ ਡੱਗਾ ਵੀ ਨਹੀਂ ਰਹਿੰਦਾ, ਜਿਹੜਾ ਪਿੱਛਾ ਭੁੱਲ ਜਾਵੇ ਉਹਦਾ ਅੱਗਾ ਵੀ ਨਹੀਂ ਰਹਿੰਦਾ।
ਵਾਰ ਵੇ ਵੈਰੀਆ।
ਚਾਂਦਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ।
ਝੁੱਲੇ ਝੱਖੜ ਤੇ ਫੁੱਲ ਮੁਰਝਾਵੇ ਨਾ।
ਮੈਂ ਹਰ ਇੱਕ ਚੀਜ਼ ਦੇਖਦਾ ਕਿ ਕੈਮਰਾ ਐਂਗਲ, ਲਾਈਟਿੰਗ ਕਿੱਥੋਂ ਹੋ ਰਹੀ ਹੈ, ਬੰਦੇ ਨੇ ਕਿੰਨੇ ਸਟੈਪ ਲਏ, ਫਿਰ ਕਿੱਥੇ ਪੌਜ਼ ਹੋਇਆ, ਕਿਵੇਂ ਐਕਸਪ੍ਰੈਸ਼ਨ ਦਿੱਤਾ, ਇਹ ਸਾਰੀਆਂ ਬਾਰੀਕੀ ਦੀਆਂ ਚੀਜ਼ਾਂ ਨੇ। ਮੈਨੂੰ ਹਮੇਸ਼ਾ ਹੀ ਜਦੋਂ ਪੰਜਾਬ ਤਸੱਵੁਰ ਹੁੰਦਾ ਤੇ ਉਹ ਪੁਰਾਣਾ ਪੰਜਾਬ ਚੇਤੇ ਆਉਂਦਾ, ਜਿਹਦੇ ਵਿੱਚ ਮੁਲਤਾਨ, ਗੁਜਰਾਂਵਾਲਾ, ਰਾਵਲਪਿੰਡੀ, ਲਾਹੌਰ ਵੀ ਸੀਗਾ।
ਬੇਸ਼ੱਕ ਤੂੰ ਪਰਤ ਕੇ ਵੇਖਿਆ ਨਹੀਂ।